ਮਜ਼ਬੂਤ ਆ।
ਬਾਹਰ ਭਾਈ ਤੁਸੀਂ ਵੀ ਆ ਸਕਦੇ ਹੋ ਇੱਥੇ, ਇੰਨਾ ਵੇਟ ਸਹਿ ਜਾਣਾ ਇਹਨੂੰ।
ਆਹ ਦੇਖੋ ਬਈ। ਠੀਕ ਹੈ ਜੀ।
ਇਹਨੂੰ ਦੇ ਦਿਓ। ਪ੍ਰਾਈਜ਼ ਕੀ ਲੱਗੂਗਾ? ਸਿਰਫ ਸਾਢੇ ਸੋਲਾਂ ਹਜ਼ਾਰ ਰੁਪਏ।
ਇਹ ਸਾਢੇ ਸੋਲਾਂ ਹਜ਼ਾਰ ਰੁਪਏ ਦਾ।
ਸਾਢੇ ਸੋਲਾਂ ਹਜ਼ਾਰ ਦਾ ਜੀ।
ਠੀਕ ਹੈ ਜੀ।
ਸਾਰਾ ਬੋਰਡ 'ਚ ਬਣਿਆ, ਉੱਨੀ ਐਮ ਐਮ ਪੌਣੀ ਦੇ 'ਚ ਸਾਰਾ ਬੋਰਡ 'ਚ। ਇਹ ਆ ਬੈੱਡ ਸਾਢੇ ਸੋਲਾਂ ਹਜ਼ਾਰ ਦਾ, ਸਾਢੇ ਚਾਰ ਫੁੱਟ ਹਾਈਟ ਹੈ ਇਹਦੀ।
ਠੀਕ ਹੈ ਜੀ।
ਵੈਲਵਟ ਫੈਬਰਿਕ ਲੱਗਿਆ ਹੋਇਆ।
ਜੀ।
ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ, ਡਿਜ਼ਾਈਨ ਵੀ ਚੇਂਜ ਕਰਵਾ ਸਕਦੇ ਹੋ।
ਉਸ ਤੋਂ ਅੱਗੇ ਬਈ ਆਹ ਡਿਜ਼ਾਈਨ ਆ ਗਿਆ।
ਇਹਨੂੰ ਕਾਜੂ ਵਾਲਾ ਡਿਜ਼ਾਈਨ ਕਹਿੰਦੇ ਆ। ਇਹਦੇ ਬਟਨ ਲੱਗੇ ਹੋਏ ਆ, ਮੜੇ ਹੋਏ ਆ ਆਹ ਸਾਰੇ ਏਦਾਂ ਬਟਨ ਦੇ।
ਕਾਜੂ ਵਾਲਾ ਡਿਜ਼ਾਈਨ ਕਹਿੰਦੇ ਜੀ ਇਹਨੂੰ?
ਹਾਂ, ਗਲਾਈ ਚ ਸੀ ਸੀ ਵੀ ਕਹਿੰਦੇ, ਕਾਜੂ ਵਾਲਾ ਡਿਜ਼ਾਈਨ ਜ਼ਿਆਦਾ ਚੱਲਦਾ ਇਹਨੂੰ ਕਹਿੰਦੇ।
ਜੀ ਜੀ। ਠੀਕ ਹੈ ਜੀ।
ਫ੍ਰੀ ਫੈਬਰਿਕ ਲੱਗਿਆ ਹੋਇਆ ਆਪਣਾ।
ਜੀ।
ਸੈਟ ਟੇਬਲ ਚੈੱਕ ਕਰੋ ਤੁਸੀਂ, ਦਰਾਜਾਂ ਦਾ ਸਾਈਜ਼, ਡਿਜ਼ਾਈਨਿੰਗ ਚੈੱਕ ਕਰੋ।
ਹੂੰ।
ਠੀਕ ਹੈ ਜੀ, ਸਾਰਾ ਫੈਬਰਿਕ ਆ ਗਿਆ ਪੇਟੀ ਤੇ। ਤੇ ਇਹ 'ਚ ਸਟੋਰੇਜ ਵਾਲਾ ਬੈੱਡ ਆਪਾਂ ਕਹਿੰਦੇ ਇਹਨੂੰ, ਇਹ 'ਚ ਆਪਾਂ ਦਿੱਤੀ ਹੈ ਇਹ 'ਚ ਸਟੋਰੇਜ।
ਆਹ ਦੇਖੋ ਬਈ ਕੀ ਚੀਜ਼ ਤਿਆਰ ਕਰੀ ਆ। ਆਹ ਸਲਾਈਡ ਵਾਲੀ ਆ ਗਈ ਬਈ।
ਵਨ ਪੀਸ 'ਚ ਹੀ ਬਣੀ ਹੋਈ ਆ ਇਹ, ਤੇ ਮਾਰਕੀਟ ਪ੍ਰਾਈਸ ਪ੍ਰਾਈਸ ਹੋਊਗਾ ਤੀਹ ਪੈਂਤੀ ਹਜ਼ਾਰ ਰੁਪਇਆ, ਆਪਾਂ ਦੇਵਾਂਗੇ ਸਿਰਫ ਬਾਈ ਹਜ਼ਾਰ ਰੁਪਏ 'ਚ।
ਇਹ ਬਾਈ ਹਜ਼ਾਰ ਰੁਪਏ ਦੀ ਆ।
ਬਾਈ ਹਜ਼ਾਰ ਦੀ।
ਤੇ ਆਹ ਐਂ ਖੁੱਲਦਾ ਬਈ।
ਹਾਈਡ੍ਰੋਲਿਕ ਲੱਗੀ ਹੋਈ ਹੈ ਇਹਨੂੰ, ਹੈਵੀ ਹਾਈਡ੍ਰੋਲਿਕ ਲਾਈ ਹੋਈ ਆ ਕਿ weight ਸਹਿ ਸਕੇ ਗੱਦੇ ਦਾ। ਗੱਦੇ ਦਾ ਬਹੁਤ ਜ਼ਿਆਦਾ ਹੈਵੀ ਗੱਦਾ ਹੈ ਜਿਹੜਾ ਆਪਾਂ ਰੱਖਿਆ ਹੋਇਆ, ਪਾਕਟ ਸਪਰਿੰਗ।
ਹੂੰ। ਜੀ। ਹਾਂਜੀ, ਸਵਾਗਤ ਆ ਬਈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਸੱਜਣ ਦੇਖ ਰਹੇ ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਅੱਜ ਆਪਾਂ ਪਹੁੰਚੇ ਆ Gill Furniture Sangowal ਚ। Sangowal ਪਿੰਡ ਦਾ ਨਾਮ ਆ ਜੀ। ਇਹ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਪਿੰਡ ਪੈ ਜਾਂਦਾ ਵਾ। ਤੇ ਇੱਥੇ Gill Furniture ਵਾਲਿਆਂ ਕੋਲ ਆਏ ਆ ਆਪਾਂ, ਤੇ ਇੱਥੋਂ ਦੀ ਆਪਾਂ ਸਾਰੀ ਵੈਰਾਈਟੀ ਦਿਖਾਵਾਂਗੇ, ਕੀ ਕੀ ਰੇਟ ਚੱਲ ਰਿਹਾ ਹਨਾ, ਤੇ ਕਿਹੜੀ ਵੈਰਾਈਟੀ 'ਚ ਫਰਨੀਚਰ ਤਿਆਰ ਹੁੰਦਾ ਵਾ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਇੰਦਰਜੀਤ ਸਿੰਘ ਜੀ, ਇਹ ਸ਼ਾਪ ਓਨਰ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਨੂੰ ਕੀ ਕੀ ਵੈਰਾਈਟੀ ਦਿਖਾਓਗੇ ਜਿਹੜੇ ਵਿਊਅਰ ਆਪਣੀ ਵੀਡੀਓ ਵੇਖ ਰਹੇ ਆ?
ਅੱਜ ਵੀਰੇ ਆਪਾਂ ਦਿਖਾਵਾਂਗੇ ਬੈੱਡ, ਸੋਫੇ, ਡਾਈਨਿੰਗ ਟੇਬਲ ਤੇ ਡਰੈਸਿੰਗ ਟੇਬਲ ਤੇ ਐਲ ਸੀ ਡੀ ਪੈਨਲ।
ਜੀ ਜੀ। ਠੀਕ ਹੈ ਜੀ।
ਨਹੀਂ ਵੀਰੇ, ਕਰਦੇ ਹਾਂ ਆਪਣੀ, ਪਹਿਲਾਂ ਗੱਲ ਕਰਦੇ ਹਾਂ ਆਪਾਂ ਖੁਦ ਦੀ ਮੈਨੂਫੈਕਚਰਿੰਗ ਆਪਣੀ, ਆਪਾਂ ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ।
ਜੀ
ਆਪਣੇ ਬੈੱਡ, ਸੋਫੇ ਸਾਰੀ ਖੁਦ ਦੀ ਮੈਨੂਫੈਕਚਰਿੰਗ ਆ।
ਜੀ।
ਆਪਾਂ ਸਟਾਰਟਿੰਗ ਕਰਦੇ ਹਾਂ ਬੈੱਡ ਤੋਂ ਵੀਰੇ।
ਠੀਕ ਹੈ ਜੀ। ਤੇ ਆਪਣੇ ਵੀਰੇ ਕਿੱਤੇ ਨੂੰ ਕਿੰਨਾ ਟਾਈਮ ਹੋ ਗਿਆ ਤੁਸੀਂ ਆਪਾਂ ਇਹ ਵੀ ਆਪਾਂ
ਵੀਰੇ ਦੋ ਹਜ਼ਾਰ ਤੇਰਾਂ 'ਚ ਸਟਾਰਟ ਕੀਤਾ ਸੀਗਾ, ਹੁਣ ਵੱਧਦਾ ਹੀ ਜਾ ਰਿਹਾ।
ਜੀ। ਠੀਕ ਹੈ ਜੀ।
ਤੇ ਸਟਾਰਟਿੰਗ ਵੀਰੇ ਆਪਾਂ ਉਰੋਂ ਕਰਦੇ ਹਾਂ, ਸੈਟ ਟੇਬਲ ਇੰਕਲੂਡ ਜਿੰਨਾ ਨਾ ਸੈਟ ਟੇਬਲ ਬੈੱਡ ਨੇ।
ਜੀ।
ਅੱਠ ਫੁੱਟ ਅੱਠ ਇੰਚ ਦੀ ਬੈਕ ਆ ਜਾਂਦੀ ਹੈ ਵੀਰੇ, ਸਾਈਡ ਹੇਠਾਂ ਉੱਪਰ।
ਅੱਠ ਫੁੱਟ ਅੱਠ।
ਹਾਂ, ਅੱਠ ਫੁੱਟ ਅੱਠ ਇੰਚ ਆ ਗਈ, ਹੇਠਾਂ ਉੱਪਰ ਲਾਈਟ ਆ ਗਈ, ਚਾਰ ਸੁੱਚਾਂ ਇੱਕ ਪਲੱਗ ਆ ਗਈ ਦੋਨੇ ਸਾਈਡ, ਤੇ ਸਾਈਡ ਟੇਬਲ ਆ ਗਈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਇਹ ਬਣਿਆ ਹੋਇਆ ਵੀਰੇ ਸੱਤਰ ਬਾਈ ਪਝੱਤਰ ਦਾ ਮੈਟਰਸ ਆਊਗਾ ਇਹਦੇ ਉੱਪਰ ਮੈਟਰਸ।
ਜੀ।
ਠੀਕ ਹੈ ਜੀ। ਇਹਦਾ ਪ੍ਰਾਈਸ ਆਪਾਂ ਲਾਈਏ ਮੈਟਰਸ ਤੋਂ ਬਗੈਰ ਬਾਈ ਹਜ਼ਾਰ ਰੁਪਏ ਪ੍ਰਾਈਸ ਹੈ ਇਹਦਾ।
ਠੀਕ ਹੈ ਜੀ।
ਮਾਰਕੀਟ 'ਚ ਕੋਈ ਪੱਚੀ ਵੇਚਦਾ, ਕੋਈ ਅਠਾਈ ਵੇਚਦਾ।
ਠੀਕ ਹੈ ਜੀ। ਇਹ ਮਟੀਰੀਅਲ ਵੈਸੇ ਕਿਹੜਾ ਹੁੰਦਾ ਜੀ ਲੱਕੜ ਦਾ?
ਠੀਕ ਹੈ ਵੀਰੇ, ਉੱਨੀ ਐਮ ਐਮ ਪੌਣੀ ਦਾ ਬੋਰਡ ਕਹਿੰਦੇ ਆਪਾਂ ਇਹਨੂੰ।
ਬੋਰਡ।
ਬੋਰਡ ਬੋਰਡ ਉੱਨੀ ਐਮ ਪੌਣੀ ਦੇ ਬੋਰਡ 'ਚ ਬਣਦੇ ਆ।
ਠੀਕ ਹੈ ਜੀ। ਬੋਰਡ ਦੀ ਲੱਕੜ ਕਹਿੰਦੇ ਬਹੁਤ ਵਧੀਆ ਹੁੰਦੀ ਆ।
ਹਾਂਜੀ ਹਾਂਜੀ। ਇੱਕ ਇਹ 'ਚ ਆਉਂਦੇ ਵੀਰੇ, ਮਾਰਕੀਟ 'ਚ ਆਉਂਦੇ ਆ, ਪਤਲੀ ਪਲਾਈ ਦੇ ਬਣਾਉਂਦੇ ਆ, ਨੌ ਐਮ ਐਮ ਬਾਰਾਂ ਐਮ ਐਮ ਦੀ ਪਤਲੀ ਪਲਾਈ, ਹੇਠਾਂ ਲਾਉਂਦੇ ਉਹਦੇ ਸਪੋਰਟਾਂ।
ਜੀ। ਠੀਕ ਹੈ ਜੀ। ਓਕੇ ਜੀ।
ਠੀਕ ਆ, ਆਪਣੇ ਕੋਈ ਵੀ ਬੈੱਡ 'ਚ ਕਿਤੇ ਵੀ ਪਲਾਈ ਨਹੀਂ ਵਰਤੀ ਹੋਈ। ਜੇ ਉਹ ਬੈੱਡ ਲੈਣਾ ਤਾਂ ਪੱਚੀ ਸੌ ਰੁਪਏ ਸਸਤਾ ਹੋਊਗਾ ਸਾਡੇ ਤੋਂ।
ਠੀਕ ਹੈ ਜੀ। ਅੱਛਾ ਜੀ। ਜਿਵੇਂ ਹੁਣ ਇਹ ਬਾਈ ਹਜ਼ਾਰ ਦਾ।
ਠੀਕ ਹੈ, ਆਹੀ ਬੈੱਡ ਜੇ ਤੁਸੀਂ ਮਾਰਕੀਟ 'ਚੋਂ ਸਸਤਾ ਸਪੋਰਟਾਂ ਵਾਲਾ ਲੈਣਾ, ਫਿਰ ਇਹਦਾ ਪ੍ਰਾਈਸ ਹੈਗਾ ਸਾਢੇ ਉੱਨੀ ਹਜ਼ਾਰ, ਆਰਡਰ ਤੇ ਤਿਆਰ ਹੋ ਜਾਊਗਾ ਉਹ ਬੈੱਡ, ਜੇ ਕੁਆਲਿਟੀ ਡਾਊਨ ਕਰਦੀ ਆਪਾਂ ਇਹਦੀ।
ਹਾਂਜੀ। ਓਕੇ ਜੀ। ਠੀਕ ਹੈ ਜੀ।
ਆਪਣੇ ਕੋਲ ਡਿਜ਼ਾਈਨਿੰਗ ਤੁਸੀਂ ਆਪਦੇ ਮਨਪਸੰਦ ਦਾ ਫੈਬਰਿਕ ਵਗੈਰਾ ਲਵਾ ਸਕਦੇ ਹੋ, ਡਿਜ਼ਾਈਨਿੰਗ ਸਾਨੂੰ ਦੇ ਸਕਦੇ ਹੋ, ਉੱਦਾਂ ਦਾ ਤਿਆਰ ਕਰਵਾ ਸਕਦੇ ਹੋ।
ਜੀ। ਕਲਰ ਮਤਲਬ ਜਿਹੜਾ ਮਰਜ਼ੀ ਆ ਜਾਵੇ।
ਹਾਂਜੀ, ਕੈਟਲੌਗ ਹੁੰਦੀ ਆ।
ਇਹ ਬਾਈ ਹਜ਼ਾਰ ਦਾ ਤੁਸੀਂ ਦੱਸਿਆ।
ਇਹ ਬਾਈ ਹਜ਼ਾਰ ਦਾ ਮੈਟਰਸ ਤੋਂ ਬਗੈਰ, ਸਵਾ ਛੇ ਹੋਊਗਾ ਜੀ।
ਠੀਕ ਹੈ ਜੀ। ਓਕੇ ਜੀ।
ਬਾਈ ਰੇਂਜ 'ਚ ਤੁਹਾਨੂੰ ਡਿਜ਼ਾਈਨਿੰਗ ਬਹੁਤ ਮਿਲ ਜੂਗੀ ਇਹ 'ਚ।
ਇਹ ਸਾਰੇ ਹੁਣ ਬਾਈ ਚ ਹੀ ਆ?
ਬਾਈ 'ਚ ਹੀ ਆ ਵੀਰੇ। ਇੱਕ ਆਂਦਾ ਵੀਰੇ,
ਆ ਬਾਈ ਹਜ਼ਾਰ ਦੇ ਆ ਬਾਈ, ਅਲੱਗ-ਅਲੱਗ ਰੇਟ ਆ।
ਫਿਰ ਇੱਕ ਥੋੜਾ ਜਿਹਾ ਡਿਫਰੈਂਟ ਆ ਜਾਂਦਾ ਜਿੱਥੇ ਸਟੋਰੇਜ ਜ਼ਿਆਦਾ ਚਾਹੀਦੀ ਹੈ, ਫਿਰ ਆਂਦਾ ਫਰੰਟ ਸਟੋਰੇਜ ਵਾਲਾ ਬੈੱਡ।
ਠੀਕ ਹੈ ਜੀ।
ਇਹ 'ਚ ਵੀਰੇ ਆਂਦੀ ਹੈ ਸਟੋਰੇਜ ਆਪਣੇ ਕੋਲੇ, ਇਹ 'ਚ ਸਮਾਨ ਰੱਖ ਸਕਦੇ ਹੋ ਤੁਸੀਂ, ਬੈਠ ਬੈਠ ਵੀ ਸਕਦੇ ਹੋ।
ਜੀ।
ਇਹ ਬਹੁਤ ਚੱਲਦਾ ਆਪਣਾ ਬੈੱਡ।
ਮਤਲਬ ਨਾ ਯਾਰ ਇੱਕ ਵਾਰ ਆਪਾਂ ਬੈੱਡ ਨੂੰ ਦੇਖਦੇ ਆ, ਐਂ ਲਗਜ਼ਰੀ ਜਿਹੀ ਫੀਲਿੰਗ ਆਉਂਦੀ ਆ ਵੇਖ ਕੇ। ਬਹੁਤ ਸੋਹਣੀ ਚੀਜ਼ ਤਿਆਰ ਕਰੀ ਹੋਈ ਆ।
ਤੇ ਵੀਰੇ ਕੈਟਲੌਗ ਹੁੰਦੀ ਹੈ ਆਪਣੇ ਕੋਲ ਸਾਰੀਆਂ। ਇਹ ਲੈਦਰ ਸਵੈਟਰ ਬਣਵਾ ਲਓ ਤੁਸੀਂ, ਕੱਪੜਾ ਕੋਈ ਵੀ ਲਵਾ ਲਓ, ਵੈਲਵਟ ਲਵਾ ਲਓ, ਪ੍ਰਾਈਸ ਸੇਮ ਹੀ ਰਹਿਣਾ ਇਹਨਾਂ ਦਾ ਜੀ।
ਜੀ। ਠੀਕ ਹੈ ਜੀ। ਓਕੇ ਜੀ, ਮਤਲਬ ਇਹਦਾ ਕੋਈ ਐਕਸਟਰਾ ਚਾਰਜਸ ਨਹੀਂ ਹੈਗਾ?
ਹੂੰ ਨਹੀਂ, ਕੋਈ ਚਾਰਜਿਸ ਨਹੀਂ। ਸਾਈਜ਼ ਬੜਾ ਛੋਟਾ ਕਰਾਓਗੇ ਉਹਦੇ ਚਾਰਜਿਸ ਹੋਣਗੇ।
ਠੀਕ ਹੈ।
ਠੀਕ ਹੈ। ਆਪਣੀ ਆ ਜਾਂਦਾ ਵੀਰੇ ਆਹ ਬੈੱਡ ਸਾਢੇ ਸੋਲਾਂ ਹਜ਼ਾਰ ਦਾ, ਸਾਢੇ ਚਾਰ ਫੁੱਟ ਹਾਈਟ ਹੈ ਇਹਦੀ, ਵੈਲਵਟ ਫੈਬਰਿਕ ਲੱਗਿਆ ਹੋਇਆ।
ਠੀਕ ਹੈ ਜੀ। ਜੀ।
ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ, ਡਿਜ਼ਾਈਨ ਵੀ ਚੇਂਜ ਕਰਵਾ ਸਕਦੇ ਹੋ। ਤੇ ਸਵਾ ਛੇ ਸਾਈਜ਼ ਆ ਇਹ।
ਜੀ।
ਇਹ ਨਹੀਂ ਹੈਗਾ ਕਿ ਪ੍ਰਾਈਸ ਛੋਟਾ ਹੋ ਗਿਆ ਇਹਦਾ, ਸਾਈਜ਼ ਆਪਾਂ ਛੇ ਫੁੱਟ ਕਰਤਾ, ਸਵਾ ਛੇ ਆਊਗਾ ਇੱਧਰ ਨੂੰ।
ਠੀਕ ਹੈ ਜੀ।
ਤੇ ਬਣਿਆ ਹੋਇਆ ਸਾਰਾ ਬੋਰਡ 'ਚ, ਜਿੱਦਾਂ ਮਰਜ਼ੀ ਚੈੱਕ ਕਰੋ, ਟੱਪੋ, ਦੋ ਜਾਣੇ ਚੜ੍ਹ ਜਾਓ, ਤਿੰਨ ਜਾਣੇ ਚੜ੍ਹ ਜਾਓ, ਬਾਹਰ ਨਹੀਂ ਕੋਈ।
ਠੀਕ ਹੈ ਜੀ। ਬਾਈ ਲੱਕੜ ਜਮਾਂ ਮਜ਼ਬੂਤ ਆ। ਆਹ ਦੇਖੋ ਬਾਈ।
ਭਾਈ ਤੁਸੀਂ ਵੀ ਆ ਸਕਦੇ ਹੋ ਇੱਥੇ, ਇੰਨਾ ਵੇਟ ਸਾਈਜ਼ ਆਣਾ ਇਹਨੂੰ।
ਠੀਕ ਹੈ ਜੀ।
ਰੇਂਜ 'ਚ ਡਿਜ਼ਾਈਨਿੰਗ ਤੁਹਾਨੂੰ ਮਿਲ ਜੂਗੀ। ਬਾਈ ਹਜ਼ਾਰ 'ਚ ਲੱਗਿਆ ਕੀ ਹੋਇਆ, ਇਹ 'ਚ ਸਮੈਕਾ ਲੱਗਿਆ ਹੁੰਦਾ ਵੀਰੇ ਸਾਈਡ ਤੇ।
ਸਨਮੈਕਾ ਉਹ ਆ ਗਿਆ ਹਨਾ?
ਹਾਂ, ਕਲਰ ਚੇਂਜ ਹੋ ਜਾਂਦਾ, ਇਹ 'ਚ ਆ ਗਿਆ ਵਾਈਟ ਆ ਗਿਆ ਮਾਰਬਲ 'ਚ, ਤੇ ਵੁਡਨ ਟੱਚ ਆ ਜਾਊਗਾ।
ਜੀ। ਇਹ ਵਾਲੇ ਇੱਕ ਤਾਂ ਉਹ ਸੋਲਾਂ ਹਜ਼ਾਰ ਦਾ ਸੀ, ਆਹ ਕਿੰਨੇ ਦਾ ਦੱਸਿਆ ਸੀ?
ਉਹ ਸਾਢੇ ਸੋਲਾਂ ਦਾ ਵੀਰੇ ਆ, ਬਾਈ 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 ਹਜ਼ਾਰ ਦਾ।
ਇਹ ਬਾਈ ਹਜ਼ਾਰ ਦਾ ਆ ਗਿਆ।
ਆ ਵੀ ਬਾਈ ਦੀ ਬਾਈ ਦੀ ਰੇਂਜ 'ਚ ਡਿਜ਼ਾਈਨਿੰਗ ਤੁਹਾਨੂੰ ਡਿਫਰੈਂਟ ਮਿਲ ਜੂ, ਹਰੇਕ ਦਾ ਕਲਰ ਚੇਂਜ।
ਇਹ ਵੀ ਆ ਵੀਰੇ ਡਿਜ਼ਾਈਨ ਦੇਖ ਲਓ ਯਾਰ ਸਾਰੇ, ਤੇ ਡਿਜ਼ਾਈਨ ਮੈਂ ਕਹਿੰਦਾ ਇੱਕ ਤੋਂ ਇੱਕ ਪਿਆ ਵਾ ਇਹਨਾਂ ਕੋਲ।
ਇੱਕ ਆਂਦਾ ਵੀਰੇ ਆਹ ਜਿਹਦੇ ਆਪਾਂ ਲਾਈਟਾਂ ਲੈਂਪ ਵਗੈਰਾ ਐਡ ਹੋ ਗਏ, ਇਹ ਹੈਗਾ ਤੇਈ ਹਜ਼ਾਰ ਦਾ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਮੈਂ ਹਾਂ ਤੇਈ ਹਜ਼ਾਰ, ਜਿਹਦੇ 'ਚ ਲਾਈਟ ਲੈਂਪ ਐਡ ਹੋ ਗਏ ਉਹ ਤੇਈ ਹਜ਼ਾਰ ਰੁਪਏ ਦਾ।
ਆਹ ਵਾਲਾ ਤੇਈ ਹਜ਼ਾਰ ਚ ਆ ਗਿਆ ਜੀ। ਠੀਕ ਹੈ ਜੀ।
ਇੱਕ ਵੀਰੇ ਆਪਣੇ ਕੋਲ ਆ ਗਿਆ ਲਾਈਟਾਂ ਤੋਂ ਬਗੈਰ, ਇਹ ਡਿਜ਼ਾਈਨ ਦਾ ਫੈਬਰਿਕ ਚੇਂਜ ਕਰਕੇ ਬਹੁਤ ਵਿਕਦਾ।
ਠੀਕ ਹੈ ਜੀ।
ਇਹ ਹੈਗਾ ਇੱਕੀ ਪੰਜ ਸੌ ਦਾ।
ਇਹ ਇੱਕੀ ਪੰਜ ਸੌ ਦਾ ਆ ਗਿਆ।
ਹਾਂਜੀ, ਇਹ 'ਚ ਵੀ ਸਾਈਡ ਸੁੱਚ ਬੋਰਡ ਆ ਗਏ, ਕਲਰ ਚੇਂਜ ਕਰਵਾ ਸਕਦੇ ਹੋ, ਗ੍ਰੇ ਕਲਰ 'ਚ ਹੀ ਬਹੁਤ ਜ਼ਿਆਦਾ ਵਿਕਦਾ ਇਹ।
ਦੇਖੋ ਬਾਈ ਚੀਜ਼ ਦੇਖੋ। ਹੂੰ ਦੇਖੋ ਬਈ,
ਬੈਕ ਦਾ ਸਾਈਜ਼ ਹੈਗਾ ਵੀਰੇ ਨੌ ਫੁੱਟ, ਸਾਈਡ ਤੇ ਆ ਗਏ।
ਇਹ ਨੌ ਫੁੱਟ ਸਾਈਜ਼ ਆ ਵੀਰੇ?
ਹਾਂ, ਨੌ ਫੁੱਟ, ਉਹ ਸੀਗੇ ਅੱਠ ਫੁੱਟ ਅੱਠ ਇੰਚ, ਇਹ ਨੌ ਫੁੱਟ ਆ ਗਿਆ।
ਜੀ।
ਸਾਈਡ ਤੇ ਹੈਂਗਿੰਗ ਲੈਂਪ ਆ ਗਏ, ਤੇ ਫੈਬਰਿਕ ਆ ਜਾਊਗਾ, ਸ਼ੇਡ ਫ੍ਰੀ ਫੈਬਰਿਕ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਟਰਸ ਸਾਈਜ਼ ਸੱਤਰ ਬਾਈ ਪਝੱਤਰ ਹੀ ਆਊਗਾ ਇਹਦੇ ਉੱਪਰ ਵੀ।
ਜੀ।
ਤੇ ਸਾਈਡ ਤੇ ਡਬਲ ਦਰਾਜ ਆਉਣਗੇ, ਉਹ 'ਚ ਸਿੰਗਲ ਦਰਾਜ ਸੀ, ਜਿਵੇਂ ਆਹ ਸਿੰਗਲ ਦਰਾਜ ਆ ਗਿਆ, ਇਹ ਤੇ ਡਬਲ ਦਰਾਜ ਆ ਗਿਆ।
ਹਾਂਜੀ, ਆਹ ਡਬਲ ਦਰਾਜ ਵਾਲਾ ਵੀਰੇ।
ਠੀਕ ਹੈ ਜੀ। ਤੇ ਇਹਦੇ ਡੀਕੋ ਪਲੱਸ ਪੀਜੂ ਪੇਂਟ ਹੋਇਆ, ਇਹ 'ਚ ਤੁਸੀਂ ਬਰਾਊਨ ਕਲਰ ਕਰਵਾ ਸਕਦੇ ਹੋ, ਗ੍ਰੇ ਕਲਰ ਤੇ ਵਾਈਟ ਕਲਰ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦਾ ਕੈਸ਼ ਪ੍ਰਾਈਸ ਹੈਗਾ ਵੀਰੇ ਛੱਬੀ ਹਜ਼ਾਰ ਪੰਜ ਸੌ ਰੁਪਈਆ।
ਇਹਦਾ ਪ੍ਰਾਈਸ ਕੀ ਹੈ ਜੀ? ਇਹਦਾ ਛੱਬੀ ਹਜ਼ਾਰ ਪੰਜ ਸੌ ਰੁਪਏ ਰੇਟ ਆ ਬਾਈ।
ਪੰਜ ਸੌ ਗੱਦੇ ਤੋਂ ਬਗੈਰ, ਮੈਟਰਸ ਤੋਂ ਬਗੈਰ ਪ੍ਰਾਈਸ ਆ ਸਾਰੇ ਇਹ।
ਠੀਕ ਹੈ ਜੀ।
ਲੈਦਰ ਸਵਾਡ ਫੈਬਰਿਕ ਲੱਗਿਆ ਹੋਇਆ ਇਹਨੂੰ, ਕਰੋਨ ਪੱਤੀ ਪਾ ਗਈ ਆ ਤਾਂ।
ਜੀ।
ਤੇ ਇਹਦੇ ਵੀ ਡਬਲ ਦਰਾਜ ਆ ਗਏ ਜੀ, ਸਾਈਡ ਤੇ ਸੁੱਚ ਬੋਰਡ ਆ ਗਈ।
ਠੀਕ ਹੈ ਵੀਰ ਜੀ।
ਤੇ ਸਾਰਾ ਫੈਬਰਿਕ ਲੱਗਿਆ ਸਾਰੇ ਪੇਟੀ ਨੂੰ ਇਹਨੂੰ।
ਆਹ ਫੈਬਰਿਕ ਹੈ ਜੀ?
ਹਾਂ, ਲੈਦਰ ਸਵੈਟ ਫੈਬਰਿਕ ਲੱਗਿਆ ਸਾਰਾ।
ਜੀ।
ਤੇ ਮੈਟਰਸ ਹੈ ਸੱਤਰ ਬਾਈ ਪਝੱਤਰ, ਹਰੇਕ ਬੈੱਡ ਦਾ ਇਹੀ ਸਾਈਜ਼ ਆਊਗਾ ਸਾਡਾ।
ਠੀਕ ਹੈ।
ਮਾਰਕੀਟ 'ਚ ਛੇ ਫੁੱਟ ਹੁੰਦਾ, ਠੀਕ ਹੈ, ਸਾਢੇ ਸਵਾ ਛੇ। ਤੇ ਇਹਦਾ ਪ੍ਰਾਈਜ਼ ਕੋਈ ਤੀਹ ਹਜ਼ਾਰ ਨਹੀਂ, ਕੋਈ ਅਠਾਈ ਹਜ਼ਾਰ ਨਹੀਂ, ਪ੍ਰਾਈਜ਼ ਹੈਗਾ ਪੱਚੀ ਹਜ਼ਾਰ ਪੰਜ ਸੌ ਰੁਪਈਆ।
ਇਹਦਾ ਪੱਚੀ ਹਜ਼ਾਰ ਪੰਜ ਸੌ।
ਪੱਚੀ ਹਜ਼ਾਰ ਪੰਜ ਸੌ 'ਚ ਕੋਈ ਨਹੀਂ ਦਊਗਾ ਇਹ 'ਚ, ਸਾਰਾ ਬੋਰਡ 'ਚ ਲਾ ਕੇ।
ਠੀਕ ਆ, ਬੋਰਡ ਦੀ ਲੱਕੜ ਦਾ ਵੀਰੇ, ਪੱਚੀ ਹਜ਼ਾਰ ਪੰਜ ਸੌ ਦਾ ਬੈੱਡ ਆ ਵੀਰੇ।
ਪੰਜ ਫੁੱਟ ਹਾਈਟ ਇਹਦੀ ਵੀ ਹੈ ਵੀਰੇ, ਲੈਂਪ ਸੇਮ ਆ, ਇਹਦੇ ਬਾਰਡਰ ਲਾਤਾ ਆਪਾਂ, ਕੋਈ ਐਕਸਟਰਾ ਚਾਰजेस ਨਹੀਂਗਾ।
ਆਹ ਬਾਰਡਰ ਆ ਗਏ ਬਾਈ।
ਤੇ ਪ੍ਰਾਈਜ਼ ਇਹਦਾ ਸੇਮ ਹੀ ਹੈ ਵੀਰੇ, ਛੱਬੀ ਹਜ਼ਾਰ ਰੁਪਈਆ, ਛੱਬੀ ਹਜ਼ਾਰ ਰੁਪਈਆ।
ਠੀਕ ਹੈ ਜੀ। ਛੱਬੀ ਹਜ਼ਾਰ।
ਚਾਹ ਵੀ ਡਿਜ਼ਾਈਨ ਮਿਲ ਜੂਗਾ
ਇਹ ਵੀ ਛੱਬੀ ਹਜ਼ਾਰ ਦਾ ਬਾਈ।
ਛੱਬੀ ਹਜ਼ਾਰ ਦਾ ਜੀ।
ਚੈੱਕ ਕਰੋ ਬਾਈ ਕੁਆਲਿਟੀ।
ਇੱਕ ਡਿਜ਼ਾਈਨ ਵੀਰੇ ਆਪਣੇ ਕੋਲ ਆ ਜਾਂਦਾ ਸੈਟ ਟੇਬਲ ਤੋਂ ਬਗੈਰ, ਸਾਢੇ ਚਾਰ ਫੁੱਟ ਹਾਈਟ, ਲੈਦਰ ਸਵੈਟਰ ਲਵਾ ਲਓ ਭਾਵੇਂ ਵੈਲਵਟ ਲਵਾ ਲਓ, ਤੁਸੀਂ ਆਪਦਾ ਡਿਜ਼ਾਈਨ ਦੇ ਦਿਓ।
ਠੀਕ ਹੈ ਜੀ।
ਪ੍ਰਾਈਜ਼ ਕੀ ਲੱਗੂਗਾ? ਸਿਰਫ ਸਾਢੇ ਸੋਲਾਂ ਹਜ਼ਾਰ ਰੁਪਈਆ, ਸਾਢੇ ਸੋਲਾਂ ਹਜ਼ਾਰ ਦਾ ਜੀ।
ਇਹ ਸਾਢੇ ਸੋਲਾਂ ਹਜ਼ਾਰ ਰੁਪਏ ਦਾ। ਠੀਕ ਹੈ ਜੀ।
ਸਾਰਾ ਬੋਰਡ 'ਚ ਬਣਿਆ, ਉੱਨੀ ਐਮ ਐਮ ਪੌਣੀ ਦੇ 'ਚ, ਸਾਰਾ ਬੋਰਡ 'ਚ।
ਤੇ ਬਾਈ ਜਿਵੇਂ ਹੁਣ ਜੀ।
ਮਾਰਕੀਟ 'ਚ ਦੱਸਾਂ ਕੀ ਕਰਦੇ ਆ ਵੀਰੇ, ਹਲਕੀ ਕੁਆਲਿਟੀ ਕਰ ਦਿੰਦੇ ਆ, ਠੀਕ ਆ।
ਠੀਕ ਹੈ ਜੀ।
ਆਨਲਾਈਨ ਵੀਡੀਓ ਵੀ ਬਹੁਤ ਪੈਂਦੀਆਂ ਨੇ, ਹਲਕੀ ਕੁਆਲਿਟੀ 'ਚ ਆ ਜਾਣਾ।
ਜੀ।
ਜੇ ਆਪਾਂ ਆਪਣੇ ਕੋਲ ਉਹੀ ਕੁਆਲਿਟੀ ਤਿਆਰ ਕਰਵਾਉਣਾ ਕਿਸੇ ਨੇ, ਸਾਨੂੰ ਡਿਜ਼ਾਈਨ ਭੇਜਦੇ ਆ, ਅਸੀਂ ਹਲਕੀ ਕੁਆਲਿਟੀ ਤਿਆਰ ਵੀ ਕਰ ਦਿੰਦੇ ਹਾਂ। ਜਿਵੇਂ ਅਸੀਂ ਦੁਕਾਨਦਾਰਾਂ ਨੂੰ ਵੀ ਸਮਾਨ ਦਿੰਦੇ ਹਾਂ, ਹਲਕੀ ਕੁਆਲਿਟੀ ਲੈਂਦੇ ਆ, ਅਸੀਂ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਹੂੰ ਹੂੰ ਹੂੰ। ਬਾਕੀ ਜਿਹੋ ਜਿਹੀ ਡਿਮਾਂਡ ਹੁੰਦੀ ਤੁਸੀਂ ਕਰ ਦਿੰਦੇ ਹੋ ਪੂਰੀ, ਕਹਿਣ ਦਾ ਭਾਵ
ਹਾਂ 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 ਪੂਰੀ ਕਰ ਦਿੰਦੇ ਹਾਂ। ਇਹੀ ਬੈੱਡ ਹਲਕੀ ਕੁਆਲਿਟੀ ਤਿਆਰ ਕਰਨਾ ਵੀਰੇ ਚੌਦਾਂ ਹਜ਼ਾਰ 'ਚ ਮਿਲ ਜਾਣਾ।
ਦੋ ਹਜ਼ਾਰ ਸਸਤਾ ਮਿਲ ਜੂਗਾ ਉਹ।
ਹਾਂ,
ਠੀਕ ਹੈ ਜੀ।
ਉਹੀ ਦੁਕਾਨਦਾਰ ਸਾਡੇ ਤੋਂ ਮਾਲ ਲੈ ਕੇ ਉਹੀ ਸੋਲਾਂ ਸਤਾਰਾਂ ਹਜ਼ਾਰ ਦਾ ਵੇਚਦੇ ਆ, ਉਹ ਵੀ ਪ੍ਰੋਫਿਟ ਕਮਾਉਂਦੇ ਹੀ ਆ, ਅਸੀਂ ਉਹੀ ਸਸਤਾ ਤਿਆਰ ਕਰਕੇ ਦੇਣਾ।
ਜੀ। ਤੁਸੀਂ ਇੱਥੋਂ ਸ਼ਹਿਰਾਂ ਨੂੰ ਵੀ ਡਿਲੀਵਰ ਕਰਦੇ ਹੋ?
ਹਾਂ, ਸਪਲਾਈ ਜਾਂਦਾ ਵੀਰੇ ਸਾਡਾ, ਹੁਸ਼ਿਆਰਪੁਰ ਵੀ ਜਾਂਦਾ, ਅੰਮ੍ਰਿਤਸਰ ਵੀ ਜਾਂਦਾ।
ਜੀ। ਬਾਕੀ ਹੁਣ ਮੰਨ ਲਓ ਕਸਟਮਰ ਤੁਹਾਨੂੰ ਵੀਡੀਓ 'ਚ ਦੇਖ ਰਿਹਾ, ਹੁਣ ਮੰਨ ਲਓ ਹੋਮ ਡਿਲੀਵਰੀ ਹੋ ਜਾਂਦੀ ਹੈ ਬਾਈ?
ਬਾਕੀ ਹੂੰ ਹੂੰ ਹਾਂਜੀ ਹਾਂਜੀ ਵੀਰੇ, ਆਪਾਂ ਸਕੀਮ ਦੇਵਾਂਗੇ, ਤੁਸੀਂ ਆਏ ਹੋ ਸਾਡੀ ਸ਼ੌਪ ਤੇ।
ਜੀ।
ਤੇ ਜਿਹੜਾ ਕਸਟਮਰ ਚਾਲੀ ਹਜ਼ਾਰ ਦਾ ਫਰਨੀਚਰ ਸਾਡੇ ਤੋਂ ਪਰਚੇਜ ਕਰਦਾ, ਸੱਤਰ ਕਿਲੋਮੀਟਰ ਤੱਕ ਦੀ ਸਾਡੀ ਸ਼ਿਪਿੰਗ ਬਿਲਕੁਲ ਫ੍ਰੀ ਆ।
ਜੀ। ਠੀਕ ਹੈ ਜੀ। ਮਤਲਬ ਜਿਹੜਾ ਚਾਲੀ ਹਜ਼ਾਰ ਦਾ ਫਰਨੀਚਰ ਲਊਗਾ ਬਾਈ, ਉਹਨੂੰ ਡਿਲੀਵਰੀ ਫ੍ਰੀ ਆ ਸੱਤਰ ਕਿਲੋਮੀਟਰ ਦੇ ਵਿੱਚ ਵਿੱਚ, ਲੁਧਿਆਣੇ ਤੋਂ ਸੱਤਰ ਕਿਲੋਮੀਟਰ, ਹਨਾ ਜੀ?
ਹਾਂਜੀ ਹਾਂਜੀ ਹਾਂ, ਸੱਤਰ ਕਿਲੋਮੀਟਰ ਤੱਕ। ਹਾਂਜੀ ਹਾਂਜੀ ਮੈਂ ਏਰੀਆ ਵੀ ਦੱਸ ਦੇਣਾ, ਬਹੁਤ ਕਸਟਮਰ ਫੋਨ ਕਰਦੇ ਆ।
ਜੀ।
ਆਪਾਂ ਇੱਧਰੋਂ ਜੰਨੇ ਆ, ਜਲੰਧਰ ਤੱਕ ਦੀ ਸ਼ਿਪਿੰਗ ਫ੍ਰੀ, ਮੋਗਾ, ਬਰਨਾਲਾ, ਸੰਗਰੂਰ, ਪਟਿਆਲਾ, ਰਾਜਪੁਰਾ ਤੇ ਨਵਾਂ ਸ਼ਹਿਰ।
ਜੀ। ਠੀਕ ਹੈ ਜੀ। ਆਹ ਏਰੀਏ ਨੂੰ ਮਤਲਬ ਮੌਕਾ ਹੈਗਾ ਵਾ।
ਹਾਂ, ਚਾਲੀ ਹਜ਼ਾਰ ਦਾ ਫਰਨੀਚਰ ਪਰਚੇਜ ਕਰਨਾ, ਚਾਲੀ ਪਲੱਸ ਹੋ ਜਾਵੇ ਘਟੇ ਨਾ, ਸ਼ਿਪਿੰਗ ਫ੍ਰੀ ਆ।
ਠੀਕ ਹੈ ਜੀ।
ਤੇ ਜਿਹੜੇ ਕਸਟਮਰ ਜ਼ਿਆਦਾ ਫਰਨੀਚਰ ਹੋ ਜਾਂਦਾ, ਜਿਹਨਾਂ ਦਾ ਮੈਰਿਜ ਦਾ ਫਰਨੀਚਰ ਸਾਰਾ ਕੰਪਲੀਟ ਲੈਣਾ, ਸੱਠ ਹਜ਼ਾਰ ਦਾ ਫਰਨੀਚਰ ਹੋ ਜਾਊਗਾ ਤਾਂ ਸਾਰੇ ਪੰਜਾਬ 'ਚ ਸ਼ਿਪਿੰਗ ਫ੍ਰੀ ਆ,
ਜੀ। ਜੇ ਸੱਠ ਹਜ਼ਾਰ ਦਾ ਲਓਗੇ ਤਾਂ ਠੀਕ ਆ ਬਾਈ।
ਸਾਰੇ ਪੰਜਾਬ 'ਚ। ਤੇ ਪੰਜਾਬ ਤੋਂ ਜਿਹੜੇ ਕਸਟਮਰ ਬਾਹਰ ਵੀ ਹੈਗੇ ਆ ਤਾਂ ਅਸੀਂ ਬਾਰਡਰ ਤੱਕ, ਪੰਜਾਬ ਦਾ ਜਿਹੜਾ ਬਾਰਡਰ ਆ ਉਹ ਤੱਕ ਪ੍ਰੋਵਾਈਡ ਵੀ ਕਰਾ ਦਿੰਦੇ ਆ ਫ੍ਰੀ ਆਫ ਕਾਸਟ।
ਹਾਂਜੀ। ਓਕੇ।
ਸੱਠ ਹਜ਼ਾਰ ਅਮਾਉਂਟ ਹੋਣੀ ਚਾਹੀਦੀ ਹੈ। ਇਹ ਵੀਰੇ ਹੈਗੇ ਦੋਨੇ ਡਿਜ਼ਾਈਨ ਟ੍ਰੈਂਡਿੰਗ 'ਚ, ਬਹੁਤ ਕਾਪੀ ਕਰਦੇ ਆ ਸਾਡੇ ਤੋਂ। ਤੇ ਇਹਦਾ ਢੂਹ ਦਾ ਸਾਈਜ਼ ਆਪਾਂ ਕਰੀਏ, ਬੈਕ ਦਾ ਸਾਈਜ਼ ਨੌ ਫੁੱਟ ਆ ਗਿਆ ਜੀ।
ਜੀ।
ਸਾਈਡ ਤੇ ਲੈਂਪ ਆ ਗਏ, ਲੈਂਪਾਂ ਦੇ ਕਲਰ ਚੇਂਜ ਹੁੰਦੇ ਆ, ਦੇਖੋ
ਜੀ। ਆਹ ਦੇਖੋ ਬਈ ਕਿੰਨੀ ਸੋਹਣੀ ਚੀਜ਼ ਆ ਗਈ।
ਤਿੰਨ ਕਲਰ ਐ ਇਹ 'ਚ ਚੇਂਜ ਹੁੰਦੇ ਆ।
ਠੀਕ ਹੈ ਜੀ।
ਫੇਡ ਫ੍ਰੀ ਫੈਬਰਿਕ ਲੱਗਿਆ ਹੋਇਆ ਆਪਣਾ।
ਜੀ।
ਸੈਟ ਟੇਬਲ ਚੈੱਕ ਕਰੋ ਤੁਸੀਂ, ਦਰਾਜਾਂ ਦਾ ਸਾਈਜ਼ ਡਿਜ਼ਾਈਨਿੰਗ ਚੈੱਕ ਕਰੋ,
ਹੂੰ।
ਠੀਕ ਹੈ ਜੀ। ਸਾਰਾ ਫੈਬਰਿਕ ਆ ਗਿਆ ਪੇਟੀ ਤੇ। ਤੇ ਇਹ 'ਚ ਸਟੋਰੇਜ ਵਾਲਾ ਬੈੱਡ ਆਪਾਂ ਕਹਿੰਦੇ ਇਹਨੂੰ, ਇਹ 'ਚ ਆਪਾਂ ਦਿੱਤੀ ਹੈ ਇਹ 'ਚ ਸਟੋਰੇਜ।
ਆਹ ਦੇਖੋ ਬਈ ਕੀ ਚੀਜ਼ ਤਿਆਰ ਕਰੀ ਆ।
ਜਿੱਦਾਂ ਮਰਜ਼ੀ ਹੋਵੇ ਬੈਠ ਕੇ ਤਿਆਰ ਹੋ ਸਕਦਾ, ਬੈਠੋ ਰਹੇ ਜਿੱਦਾਂ ਮਰਜ਼ੀ ਬੈਠ ਸਕਦਾ।
ਸਹੀ ਗੱਲ ਆ ਬਈ
ਹੈਵੀ ਇਹ ਨਹੀਂ ਹੈਗਾ ਕਿ ਆਹ ਆ ਗਿਆ ਹਲਕੀ ਕੁਆਲਿਟੀ ਆ ਗਿਆ, ਇਹ ਵੀ ਬੋਰਡ 'ਚ ਬਣਿਆ ਪੌਣੀ ਦੇ।
ਜੀ।
ਠੀਕ ਆ, ਆਪਾਂ ਪ੍ਰਾਈਸ ਦਵਾਂਗੇ ਅਠਾਈ ਹਜ਼ਾਰ ਪੰਜ ਸੌ ਰੁਪਏ ਦਾ, ਅਠਾਈ ਹਜ਼ਾਰ ਪੰਜ ਸੌ ਦਾ।
ਇਹ ਅਠਾਈ ਹਜ਼ਾਰ ਪੰਜ ਸੌ ਆ ਨਾ।
ਭਾਵੇਂ ਆਹ ਡਿਜ਼ਾਈਨ ਲੈ ਲਓ, ਭਾਵੇਂ ਆਹ ਲੈ ਲਓ। ਇਹ ਗ੍ਰੇ ਕਲਰ ਆ ਗਿਆ, ਇਹ 'ਚ ਗ੍ਰੇ ਆ ਪੇਂਟ ਹੋਇਆ ਸਾਰਾ, ਤੇ ਲੈਂਪਾਂ ਦੇ ਕਲਰ ਇਹਦੇ ਵੀ ਚੇਂਜ ਹੁੰਦੇ ਆ, ਦਰਾਜ ਤੇ ਡਿਜ਼ਾਈਨਿੰਗ ਹੋਈ ਹੋਈ ਆ।
ਠੀਕ ਹੈ ਜੀ।
ਇਹਦੀ ਵੀ ਸਟੋਰੇਜ ਸੇਮ ਹੈ ਜੀ, ਸੇਮ ਡਿਜ਼ਾਈਨਿੰਗ ਆ, ਸੇਮ ਸਟੋਰੇਜ ਆ, ਕਲਰ ਫਰਕ ਆ ਜੀ ਡਿਜ਼ਾਈਨਿੰਗ ਦਾ।
ਇਹ ਮਤਲਬ ਸੇਮ ਰੇਟ ਹੈ ਜੀ ਇਹ? ਬਸ ਕਲਰ ਦਾ ਫਰਕ ਆ ਥੋੜਾ ਜਿਹਾ, ਰੇਟ ਸੇਮ ਆ ਬਾਈ।
ਹਾਂ,
ਤੇ ਬਾਕੀ ਚੀਜ਼ ਮੂੰਹੋਂ ਬੋਲਦੀ ਆ, ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਤੇ ਇਸ ਤੋਂ ਅੱਗੇ ਬਾਈ ਜੀ?
ਇਹ ਤੋਂ ਅੱਗੇ ਵੀਰੇ ਆਪਾਂ ਛੇ ਫੁੱਟ ਹਾਈਟ ਤੇ ਬੈੱਡ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ ਜੀ।
ਇੱਕ ਤਾਂ ਤਿਆਰ ਹੋ ਰਿਹਾ ਡਿਜ਼ਾਈਨ ਹਜੇ, ਇੱਕ ਆਪਾਂ ਦਿਖਾਉਂਦੇ ਆ ਹਾਈਡ੍ਰੋਲਿਕ ਬੈੱਡ ਆ। ਇਹ ਛੇ ਫੁੱਟ ਹਾਈਟ ਆ ਇਹਦੀ, ਨੌ ਫੁੱਟ ਬੈਕ ਆ।
ਜੀ।
ਸਾਈਡ ਟੇਬਲ ਦੇਖੋ ਫੈਂਸੀ ਗੁਲਾਈ ਚ ਕੀਤੀਆਂ ਹੋਈਆਂ, ਡਬਲ ਦਰਾਜ ਆ,
ਆਹ ਦੇਖੋ ਬਾਈ, ਗਲਾਈ ਦੇ ਵਿੱਚ ਆ, ਕਿੰਨੀ ਸੋਹਣੀ ਲੱਗਦੀ ਆ ਚੀਜ਼ ਬਈ।
ਤੇ ਜਾਦੂ ਵਾਲਾ ਬੈੱਡ ਆ, ਖੁੱਲ੍ਹ ਜਾਂਦਾ ਹੈ।
ਤੇ ਐਂ ਖੁੱਲਦਾ ਬਈ।
ਹਾਈਡ੍ਰੋਲਿਕ ਲੱਗੀ ਹੋਈ ਆ ਇਹਨੂੰ, ਹੈਵੀ ਹਾਈਡ੍ਰੋਲਿਕ ਲਾਈ ਹੋਈ ਆ ਕਿ weight ਸਹਿ ਸਕੇ ਗੱਦੇ ਦਾ। ਗੱਦੇ ਦਾ ਬਹੁਤ ਜ਼ਿਆਦਾ ਹੈਵੀ ਗੱਦਾ ਹੈ ਜਿਹੜਾ ਆਪਾਂ ਰੱਖਿਆ ਹੋਇਆ, ਪਾਕਟ ਸਪਰਿੰਗ, ਤੇ ਹੈਵੀ ਲੈਂਪ ਲੱਗਿਆ, ਚੈੱਕ ਕਰੋ ਇਹਨੂੰ।
ਹੂੰ ਜੀ। ਠੀਕ ਹੈ ਜੀ। ਕਿੰਨਾ ਕੰਫਰਟੇਬਲ ਸੀਗਾ, ਆਰਾਮ ਨਾਲ ਚਲਾ ਗਿਆ ਨਾ।
ਇਹਦੇ ਚਲੇ ਜਾਣਾ, ਗੱਦੇ ਦਾ weight ਆ ਜਾਂਦਾ ਨਾ ਇਹਦੇ ਉੱਪਰ, ਆਰਾਮ ਨਾਲ ਚਲੇ ਜਾਣਾ।
ਤੇ ਇਹਦਾ ਕੀ ਪ੍ਰਾਈਸ ਆ ਵੀਰੇ?
ਇਹ ਵੀਰੇ ਕੈਸ਼ ਪ੍ਰਾਈਸ ਹੈਗਾ ਛੱਤੀ ਹਜ਼ਾਰ ਰੁਪਏ ਦਾ।
ਇਹ ਛੱਤੀ ਹਜ਼ਾਰ ਰੁਪਏ ਦਾ
ਹਾਂ, ਇਹ 'ਚ ਥੋੜੇ ਲੈਂਪ ਹੈਵੀ ਲੱਗੇ ਹੋਏ ਆ।
ਜੀ।
ਜੇ ਆਪਾਂ ਨਾਰਮਲ ਲੈਂਪ ਜਿਹੜੇ ਹੁਣ ਦਿਖਾਏ ਆ ਪਹਿਲਾਂ ਵੀਡੀਓ 'ਚ, ਜੇ ਉਹ ਲਾ ਦਈਏ ਫਿਰ ਪੈਂਤੀ ਪੰਜ ਸੌ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੀ ਹਾਈਟ ਹੈਗੀ ਆ ਛੇ ਫੁੱਟ।
ਛੇ ਫੁੱਟ ਹਾਈਟ ਆ ਗਈ।
ਹਾਂਜੀ, ਡਿਜ਼ਾਈਨਿੰਗ ਦੇਖੋ ਸਰ, ਤੇ ਲੈਂਪ ਦੇ ਡਿਜ਼ਾਈਨ ਦੇਖੋ, ਤੇ ਕਲਰ ਇਹਦੇ ਵੀ ਚੇਂਜ ਹੁੰਦੇ ਆ।
ਤੇ ਲੈਂਪ ਦੇਖੋ ਬਾਈ ਜੀ।
ਠੀਕ ਹੈ ਜੀ। ਸਾਈਡ ਸੁੱਚ ਬੋਰਡ ਤੇ ਸਾਈਡ ਟੇਬਲ ਵੀ ਗਲਾਈ ਚ ਇਹਦੇ, ਇਹ ਬਹੁਤ ਚੱਲਦੇ ਆ ਸਾਈਡ ਟੇਬਲ, ਟ੍ਰੈਂਡਿੰਗ 'ਚ ਹੀ ਆਪਣੇ ਇਹ ਡਿਜ਼ਾਈਨ ਆ।
ਆ ਵੀ ਗਲਾਈ 'ਚ ਆ ਗਈ ਜੀ।
ਤੇ ਇਹਦਾ ਪ੍ਰਾਈਸ ਵੀਰੇ ਆਪਾਂ ਕੋਈ ਮਾਰਕੀਟ 'ਚ ਪੈਂਤੀ ਦਿੰਦਾ, ਕੋਈ ਚਾਲੀ ਦੇਈ ਜਾਂਦੇ ਆ। ਠੀਕ ਆ, ਆਪਾਂ ਦੇਵਾਂਗੇ ਸਿਰਫ ਤੀਹ ਹਜ਼ਾਰ ਰੁਪਈਆ।
ਇਹ ਤੀਹ ਹਜ਼ਾਰ ਰੁਪਏ ਦਾ।
ਤੀਹ ਹਜ਼ਾਰ ਦਾ, ਸਵਾ ਛੇ ਪੇਟੀ ਆ ਇਹਦਾ ਵੀ, ਤੀਹ ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਸ ਆ।
ਠੀਕ ਹੈ ਜੀ। ਕੈਸ਼ ਹੈ ਜੀ।
ਹਾਂਜੀ,
ਤੇ ਬਾਕੀ ਜਿਵੇਂ ਬਾਈ ਲੋਨ ਵਗੈਰਾ ਵੀ ਹੋ ਜਾਂਦਾ ਵਾ?
ਹਾਂ ਹਾਂ ਵੀਰੇ, ਲੋਨ ਹੋ ਜਾਂਦਾ, ਆਹ ਰੇਟਾਂ ਤੇ ਨਹੀਂ ਹੁੰਦਾ ਵੀਰੇ ਲੋਨ।
ਠੀਕ ਹੈ ਜੀ।
ਲੋਨ ਹੁੰਦਾ, ਐਕਸਟਰਾ ਚਾਰਜਿਸ ਹੁੰਦੇ ਆ, ਜੀ ਐਸ ਟੀ ਬਿੱਲ ਕੱਟਣੇ ਪੈਂਦੇ ਆ।
ਜੀ।
ਬਜਾਜ ਫਾਈਨਾਂਸ ਅਵੇਲੇਬਲ ਆਪਣੇ ਕੋਲ, ਰੇਟ ਨਹੀਂ ਹੋਣਗੇ ਆ ਕੈਸ਼ ਵਾਲੇ।
ਠੀਕ ਹੈ ਜੀ।
ਉਹ 'ਚ ਰਿਟੇਲ ਰੇਟ ਹੋਊਗਾ, ਉਹਦੇ ਉੱਪਰ ਬਜਾਜ ਫਾਈਨਾਂਸ ਹੋਊਗਾ। ਤੇ ਬਜਾਜ ਫਾਈਨਾਂਸ ਵੀਰੇ ਸੌ ਕਿਲੋਮੀਟਰ ਦੇ ਏਰੀਆ ਆਪਾਂ ਕਵਰ ਕਰਦੇ ਹਾਂ।
ਜੀ।
ਮੰਨ ਲਓ ਉਰੋਂ ਅੰਮ੍ਰਿਤਸਰ ਹੋ ਗਿਆ, ਠੀਕ ਆ, ਜਲੰਧਰ ਹੋ ਗਿਆ, ਏਰੀਆ ਕਵਰ ਕਰਦੇ ਆ।
ਜੀ।
ਬਜਾਜ ਕਾਰਡ ਬਣਿਆ ਹੋਣਾ ਚਾਹੀਦਾ।
ਠੀਕ ਹੈ ਜੀ।
ਠੀਕ ਆ, ਤੁਸੀਂ ਆਨਲਾਈਨ ਚੈੱਕ ਕਰਵਾ ਸਕਦੇ ਹੋ ਸਾਡੇ ਤੋਂ, ਤੇ ਓਕੇ ਹੋ ਗਿਆ ਫਿਰ ਸਾਡੀ ਸ਼ੌਪ ਤੇ ਵਿਜ਼ਿਟ ਕਰਕੇ ਫਰਨੀਚਰ ਲੈ। ਆਪਾਂ ਹੁਣ ਦਿਖਾਉਂਦੇ ਆ ਵੀਰੇ ਸੋਫੇ ਜੋ ਆਪਣੇ ਕੋਲ ਸਟਾਕ 'ਚ ਰੈਡੀ ਆ।
ਸੋਫੇ? ਠੀਕ ਹੈ ਜੀ।
ਆਹ ਚੈੱਕ ਕਰੋ ਬਾਈ ਸੋਫੇ।
ਤੇ ਵੀਰੇ ਆਪਾਂ ਸਟਾਰਟਿੰਗ ਕਰਦੇ ਹਾਂ ਸੋਫੇ ਤੋਂ।
ਲਓ ਜੀ।
ਇਹਦਾ ਸਾਈਜ਼ ਵੀਰੇ, ਪਹਿਲਾਂ ਤਾਂ ਸਾਈਜ਼ ਦੱਸ ਦਈਏ, ਮਾਰਕੀਟ 'ਚ ਨਾ ਸਾਈਜ਼ ਛੋਟੇ ਚੱਲਦੇ ਆ, ਰੇਟ ਅਗਲਾ ਇਹੀ ਰਹੀ ਜਾਂਦਾ।
ਜੀ।
ਆਪਣਾ ਸਾਈਜ਼ ਹੈਗਾ ਨੌਂ ਫੁੱਟ ਤੇ ਇੱਧਰ ਹੈਗਾ ਸਾਢੇ ਸੱਤ ਫੁੱਟ, ਸਾਢੇ ਸੱਤ ਤੇ ਤਿੰਨ ਬਾਈ ਤਿੰਨ ਦਾ ਟੇਬਲ, ਨਾਲ ਦੋ ਪਫੀਆਂ ਨੇ।
ਨੌ ਬਾਏ ਸਾਢੇ ਸੱਤ। ਠੀਕ ਹੈ ਜੀ। ਜੀ।
ਠੀਕ ਹੈ, ਮਾਰਕੀਟ 'ਚ ਕਰਦੇ ਇੱਕ ਸੀਟ ਚੱਕ ਦਿੰਦੇ ਆ ਉੱਥੋਂ, ਸਾਈਜ਼ ਛੋਟਾ ਕਰ ਦਿੰਦੇ ਆ, ਇੱਧਰ ਟੂ ਸੀਟਰ ਕਰ ਦੇਣਗੇ, ਉੱਧਰ ਥ੍ਰੀ ਕਰ ਦੇਣਗੇ ਇੱਦਾਂ। ਆਪਣਾ ਉਹ ਫੋਰ ਸੀਟਰ ਆ।
ਹਾਂਜੀ। ਜੀ।
ਤੇ ਆਪਣਾ ਇਹਦਾ ਕੈਸ਼ ਪ੍ਰਾਈਸ ਹੈਗਾ ਵੀਰੇ ਇਕੱਤੀ ਹਜ਼ਾਰ ਰੁਪਇਆ, ਸ਼ੀਸ਼ਾ ਥ੍ਰੀ ਡੀ ਪਾ ਕੇ, ਥ੍ਰੀ ਡੀ ਗਲਾਸ ਨਾਲ।
ਇਕੱਤੀ ਹਜ਼ਾਰ ਰੁਪਈਆ ਕਿਵੇਂ ਕਹਿ ਰਹੇ? ਥ੍ਰੀ ਡੀ ਗਲਾਸ।
ਜੇ ਪਲੇਨ ਗਲਾਸ ਲੈਣਾ ਫਿਰ ਤੀਹ ਹਜ਼ਾਰ ਰੁਪਇਆ।
ਠੀਕ ਹੈ ਜੀ, ਹਜ਼ਾਰ ਰੁਪਈਆ ਉਹਦਾ ਗਲਾਸ ਦਾ ਹੋ ਗਿਆ।
ਐਕਸਟਰਾ ਗਲਾਸ ਦਾ ਐਕਸਟਰਾ ਹੋਊਗਾ ਵੀਰੇ ਉਹਦਾ, ਜੇ ਥ੍ਰੀ ਡੀ ਰੱਖਣਾ।
ਠੀਕ ਹੈ ਜੀ। ਇਕੱਤੀ ਹਜ਼ਾਰ ਰੁਪਏ ਦੇ ਵਿੱਚ ਬਈ ਆ ਸੋਫਾ ਸੈੱਟ ਦੇਖੋ ਕਿੰਨਾ ਸੋਹਣਾ ਪੀਸ ਆ ਬਈ। ਤੇ ਉਦੋਂ ਬਾਅਦ ਆ ਵੀ ਆ ਗਿਆ ਨਾਲ ਕਾਫੀ ਕਲਰ ਦੇ ਵਿੱਚ।
ਉਦੋਂ ਬਾਅਦ ਚੋਂ ਆ ਗਿਆ ਵੀਰੇ, ਇਹ ਆ ਗਿਆ ਕਲਰ ਲੈਦਰ ਸਵੈਟ ਆ ਗਿਆ ਵੀਰੇ, ਫੈਬਰਿਕ ਹੈ ਉਹ ਵੈਲਵਟ ਆ ਗਈ ਹੈ, ਲੈਦਰ ਸਵੈਟ।
ਜੀ।
ਠੀਕ ਆ, ਇਹ ਹੈਗਾ ਅੱਠ ਸੀਟਰ, ਉਹ ਨੌਂ ਸੀਟਰ ਹੈ, ਅੱਠ ਸੀਟਰ।
ਠੀਕ ਹੈ ਜੀ।
ਇਹ 'ਚ ਕੱਪੜੇ ਦੀ ਕੁਆਲਿਟੀ ਉੱਪਰ ਆ ਗਈ ਹੋਰ।
ਉਹ ਨੌ ਸੀਟਾਂ ਵਾਲਾ ਸੀ ਬਈ, ਇਹ ਅੱਠ ਸੀਟਾਂ ਵਾਲਾ।
ਇਹ 'ਚ ਕਾਰਨਰ ਲੂਜ਼ ਆ ਗਿਆ। ਠੀਕ ਹੈ ਜੀ, ਟੇਬਲ ਸਾਈਜ਼ ਸੇਮ ਉਹੀ ਤਿੰਨ ਬਾਈ ਤਿੰਨ, ਨਾਲ ਦੋ ਪਫੀ। ਤੇ ਇਹਦਾ ਕੈਸ਼ ਪ੍ਰਾਈਸ ਹੈਗਾ ਵੀਰੇ ਤੇਤੀ ਹਜ਼ਾਰ ਰੁਪਏ, ਤੇਤੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇਤੀ ਹਜ਼ਾਰ ਰੁਪਈਆ ਜੀ।
ਨੌਂ ਸੀਟਰ ਆ ਜਾਂਦਾ ਸੋਫਾ ਲੈਦਰ ਸਵੈਟ।
ਇਹ ਲੈਦਰ 'ਚ ਆ ਗਿਆ ਬਈ, ਹੁਣ ਦੇਖੋ
ਹਾਂਜੀ, ਸਭ ਲੈਦਰ ਲੱਗੇ, ਗੋਲਡਨ ਪਾਵੇ ਲੱਗੇ ਹੋਏ ਆ ਵੀਰੇ ਇਹਨੂੰ।
ਪਾਵੇ ਗੋਲਡਨ ਆ ਬਈ।
ਚੈੱਕ ਕਰਾਓ ਉੱਥੋਂ, ਗੋਲਡਨ ਪਾਵੇ, ਗੋਲਡਨ ਡਿਜ਼ਾਈਨਿੰਗ ਦਿੱਤੀ ਹੋਈ ਹੈ ਵਰਸਾਚੇ ਦੀ ਆ।
ਇਹ ਆਹ ਦੇਖੋ ਬਈ,
ਤੇਰਾ ਵੀਰੇ ਪ੍ਰਾਈਸ ਹੈਗਾ ਇਹਦਾ ਕੈਸ਼ ਅਠੱਤੀ ਹਜ਼ਾਰ ਰੁਪਈਆ, ਇਹ ਅਠੱਤੀ ਹਜ਼ਾਰ ਦਾ।
ਇਹ ਅਠੱਤੀ ਹਜ਼ਾਰ ਦਾ ਜੀ। ਠੀਕ ਹੈ ਜੀ। ਇਹਦੀਆਂ ਸੀਟਾਂ ਜ਼ਿਆਦਾ ਹੈ ਕਿ ਸੇਮ ਹੀ ਆ?
ਸੀਟਾਂ ਜ਼ਿਆਦਾ ਇਹ 'ਚ, ਨੌਂ ਸੀਟਰ ਆ ਜਾਂਦਾ ਵੀਰੇ, ਸਾਢੇ ਨੌ ਸੀਟਾਂ ਆ ਜਾਂਦਾ ਸਾਡੇ।
ਜੀ। ਠੀਕ ਹੈ ਜੀ।
ਇਹ 'ਚ ਲੂਜ਼ ਕਾਰਨਰ ਬਣਿਆ ਹੋਇਆ, ਠੀਕ ਹੈ, ਕਾਰਨਰ ਲੈਦਾ ਬਣਿਆ ਹੋਇਆ।
ਜੀ। ਇਹਦਾ ਟੇਬਲ ਵੀ ਬੜਾ ਲੱਗਦਾ ਮੈਨੂੰ।
ਟੇਬਲ ਸਾਢੇ ਤਿੰਨ ਬਾਈ ਸਾਢੇ ਤਿੰਨ ਦਾ।
ਜੀ। ਉਸ ਤੋਂ ਅੱਗੇ ਬਈ ਆਹ ਡਿਜ਼ਾਈਨ ਆ ਗਿਆ,
ਇਹਨੂੰ ਕਾਜੂ ਵਾਲਾ ਡਿਜ਼ਾਈਨ ਕਹਿੰਦੇ ਆ, ਵੀ ਬਟਨ ਲੱਗੇ ਹੋਏ ਆ, ਮੜੇ ਹੋਏ ਆ ਸਾਰੇ ਏਦਾਂ ਬਟਨ ਲੱਗੇ।
ਕਾਜੂ ਵਾਲਾ ਡਿਜ਼ਾਈਨ ਕਹਿੰਦੇ ਜੀ ਇਹਨੂੰ।
ਹਾਂ, ਗਲਾਈ 'ਚ ਸੀ ਸੀ ਵੀ ਕਹਿੰਦੇ, ਕਾਜੂ ਵਾਲਾ ਡਿਜ਼ਾਈਨ ਜ਼ਿਆਦਾ ਚੱਲਦਾ ਇਹਨੂੰ ਕਹਿੰਦੇ ਆ।
ਜੀ ਜੀ। ਠੀਕ ਹੈ ਜੀ।
ਤੇ ਵੀਰੇ ਇਹ ਵੀ ਲੈਦਰ ਸਵੈਟ 'ਚ ਬਣਿਆ ਹੋਇਆ, ਨੌ ਬਾਈ ਨੌ ਐਲ 'ਚ ਸਾਈਜ਼ ਹੈ ਇਹਦਾ। ਤੇ ਟੇਬਲ ਸਾਈਜ਼ ਹੈਗਾ ਵੀਰੇ ਸਾਢੇ ਤਿੰਨ ਬਾਈ ਸਾਢੇ ਤਿੰਨ, ਨਾਲ ਦੋ ਪਫੀਆਂ ਨੇ ਇਹਦੇ।
ਅਨ ਠੀਕ ਹੈ ਜੀ।
ਤੇ ਪ੍ਰਾਈਸ ਦੀ ਗੱਲ ਕਰੀਏ ਅਠੱਤੀ ਹਜ਼ਾਰ ਰੁਪਈਏ ਦਾ ਪ੍ਰਾਈਸ ਹੈ ਇਹਦਾ ਵੀ ਸੇਮ।
ਅਠੱਤੀ ਹਜ਼ਾਰ ਰੁਪਈਆ ਜੀ।
ਹਾਂਜੀ, ਅਠੱਤੀ ਹਜ਼ਾਰ 'ਚ ਸਾਰਾ ਕੰਪਲੀਟ ਸੈੱਟ, ਸ਼ੀਸ਼ਾ ਪਾ ਕੇ ਗਲਾਸ ਨਾਲ
ਆ ਸਾਰਾ ਸੈੱਟ ਬਈ ਅਠੱਤੀ ਹਜ਼ਾਰ ਦੇ ਵਿੱਚ।
ਸੈੱਟ ਮਿਲੂਗਾ ਪੂਰਾ ਕੰਪਲੀਟ, ਕੋਈ ਸ਼ੀਸ਼ਾ ਲੈਦਾ ਨਹੀਂ ਪੈਸੇ ਦੇਣੇ ਤੁਸੀਂ ਕਿਸੇ ਵੀ ਦੇ, ਇੰਕਲੂਡ ਹੀ ਆ ਸਾਡਾ ਸਾਰਾ।
ਜੀ। ਠੀਕ ਹੈ ਜੀ। ਦੋ ਕਲਰ ਨੇ, ਕਿੰਨੇ ਸੋਹਣੇ ਲੱਗਦੇ ਆ
ਡਬਲ ਸ਼ੇਡ 'ਚ ਬਣਿਆ ਹੋਇਆ ਇਹ, ਕ੍ਰੋਮ ਵਗੈਰਾ ਲੱਗੀ ਹੋਈ ਹੈ ਵੀਰੇ, ਇਹ ਗੋਲਡਨ ਪਾਵੇ ਆ ਗਏ ਇਹਨੂੰ ਹੇਠਾਂ।
ਜੀ।
ਤੇ ਐਲ 'ਚ ਸਾਈਜ਼ ਇਹਦਾ ਵੀ ਨੌ ਬਾਈ ਨੌ ਤੇ ਨਾਲ ਟੂ ਸੀਟਰ ਆ ਗਿਆ ਵੀਰੇ ਇਹ, ਨਾਲ ਟੂ ਸੀਟਰ ਐਡ ਆ ਇਹਦੇ।
ਆ ਟੂ ਸੀਟਰ ਨਾਲ ਆ ਜੀ ਇਹਦੇ।
ਦੋ ਪਫੀਆਂ ਵੀ ਦਵਾਂਗੇ ਵੀਰੇ ਆਪਾਂ ਨਾਲ।
ਜੀ।
ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ ਨਾਲ। ਤੇ ਪ੍ਰਾਈਜ਼ ਵੀਰੇ ਕੋਈ ਸੱਠ ਹਜ਼ਾਰ ਨਹੀਂ, ਕੋਈ ਪੈਂਹਠ ਨਹੀਂ, ਸਿਰਫ ਪੰਜਾਹ ਹਜ਼ਾਰ 'ਚ, ਪੰਜਾਹ ਹਜ਼ਾਰ 'ਚ ਸੱਤਰ ਕਿਲੋਮੀਟਰ ਤੱਕ ਦੀ ਸ਼ਿਪਿੰਗ ਫ੍ਰੀ ਆ ਤੇ।
ਇਹ ਪੰਜਾਹ ਹਜ਼ਾਰ ਦੇ ਵਿੱਚ। ਠੀਕ ਆ ਬਈ, ਇਹਦੇ ਤੇ।
ਹਾਂ, ਚਾਲੀ ਹਜ਼ਾਰ ਤੋਂ ਉੱਪਰ ਕੋਈ ਵੀ ਫਰਨੀਚਰ ਲਓਗੇ ਸੱਤਰ ਕਿਲੋਮੀਟਰ, ਠੀਕ ਆ, ਸ਼ਿਪਿੰਗ ਬਿਲਕੁਲ ਸਾਡੀ ਫ੍ਰੀ ਆ।
ਠੀਕ ਆ ਬਈ। ਜੀ ਜੀ ਜੀ।
ਆ ਬਾਈ ਪੰਜਾਹ ਹਜ਼ਾਰ ਦੇ ਵਿੱਚ ਆ ਵੀ, ਉਹ ਵੀ ਤੇ ਆ ਵੀ ਤੇ ਆ
ਕਲਰ ਤੁਸੀਂ ਹਰੇਕ ਸੋਫੇ ਦਾ ਚੇਂਜ ਕਰਵਾ ਸਕਦੇ ਹੋ, ਕੈਟਲੌਗ ਹੁੰਦੀ ਹੈ ਹਰੇਕ ਫੈਬਰਿਕ ਦੀ ਸਾਡੇ ਕੋਲ।
ਕਲਰ ਆਪਣੀ ਮਰਜ਼ੀ ਚੋਇਸ ਦੇ ਮੁਤਾਬਕ
ਹਾਂ, ਕਲਰ ਚੇਂਜ ਕਰਵਾ ਦਿਓ। ਬਾਕੀ ਤੁਸੀਂ ਰੂਮਸ ਦੇ ਹਿਸਾਬ ਨਾਲ ਬਣਵਾ ਵੀ ਸਕਦੇ ਹੋ, ਆਪਣੀ ਖੁਦ ਦੀ ਮੈਨੂਫੈਕਚਰਿੰਗ ਆ, ਉਸ ਹਿਸਾਬ ਨਾਲ ਅਸੀਂ ਰੇਟ ਵੀ ਦੇ ਸਕਦੇ ਹਾਂ।
ਜੀ। ਮੰਨ ਲਓ ਤੁਹਾਨੂੰ ਕੋਈ ਆਰਡਰ ਦਿੰਦਾ ਬਾਈ, ਕੋਈ ਆਪਣੀ ਮਨਪਸੰਦ ਦਾ, ਜਾਂ ਮੰਨ ਲਓ ਸੋਫਿਆਂ ਦਾ ਜਾਂ ਬੈੱਡ ਦਾ, ਉਹ ਕਿੰਨੇ ਚਿਰ ਦੇ ਵਿੱਚ ਤਿਆਰ ਹੋ ਜਾਂਦਾ?
ਹਾਂਜੀ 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 ਇੱਕ ਹਫ਼ਤੇ ਦਾ ਟਾਈਮ ਹੁੰਦਾ ਖੁੱਲ੍ਹਾ ਡੁੱਲਾ।
ਇੱਕ ਹਫ਼ਤੇ ਦੇ ਵਿੱਚ ਵਿੱਚ।
ਅਸੀਂ ਪੰਜ ਦਿਨ 'ਚ ਤਿਆਰ ਕਰਦੇ ਨੇ, ਅਸੀਂ ਇੱਕ ਹਫ਼ਤੇ ਦਾ ਟਾਈਮ ਲੈਣਾ ਕਿ ਕਸਟਮਰ ਨੂੰ ਬਾਰ-ਬਾਰ ਫੋਨ ਨਾ ਕਰੇ।
ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਡਾਈਨਿੰਗ ਟੇਬਲ ਤੇ
ਇਹ ਵੀ ਸਟਾਰਟਿੰਗ ਕਰਦੇ ਹਾਂ ਆਪਾਂ ਫੋਰ ਸੀਟਰ ਡਾਈਨਿੰਗ ਟੇਬਲ ਤੋਂ, ਜਿਹਦੇ 'ਚ ਫੋਰ ਚੇਅਰ ਆ ਜਾਊਗੀ ਹੈਵੀ ਤੇ ਥ੍ਰੀ ਡੀ ਗਲਾਸ ਆਊਗਾ ਇਹ 'ਚ।
ਜੀ। ਠੀਕ ਹੈ ਜੀ। ਜੀ
ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ, ਇਹਦੀ ਵੀ ਕੈਟਲੌਗ ਹੈਗੀ ਹੈ, ਇਹ 'ਚ ਪ੍ਰਿੰਟ ਕੋਈ ਵੀ ਚੇਂਜ ਕਰਵਾ ਸਕਦੇ ਹੋ।
ਜੀ ਠੀਕ ਹੈ ਜੀ।
ਤੇ ਸਾਰਾ ਬਣਿਆ ਹੋਊਗਾ ਟਾਹਲੀ ਦਾ, ਇਹ ਮਿਕਸ ਲੱਕੜ, ਸਾਰਾ ਟਾਹਲੀ ਦਾ ਹੈ।
ਇਹ ਟਾਹਲੀ ਦੀ ਲੱਕੜ ਦਾ। ਠੀਕ ਹੈ ਜੀ।
ਮਾਰਕੀਟ 'ਚ ਮਿਕਸ ਲੱਕੜ ਵੀ ਚੱਲਦੀ ਆ, ਠੀਕ ਆ, ਆਪਣਾ ਟਾਹਲੀ ਦਾ ਵਾ ਸਾਰਾ ਇਹ।
ਜੀ ਠੀਕ ਹੈ ਜੀ।
ਤੁਸੀਂ ਇਹ 'ਚ ਵੀ ਕਲਰ ਚੇਂਜ ਕਰਵਾ ਸਕਦੇ ਹੋ, ਸੀਟ ਵਗੈਰਾ ਦਾ, ਕੱਪੜੇ ਦਾ ਕਲਰ ਚੇਂਜ ਹੋ ਜਾਊਗਾ।
ਜੀ
ਤੇ ਪ੍ਰਾਈਜ਼ ਇਹਦਾ ਹੈਗਾ ਵੀਰੇ ਇੱਕੀ ਹਜ਼ਾਰ ਰੁਪਈਆ, ਇੱਕੀ ਹਜ਼ਾਰ 'ਚ ਫੋਰ ਸੀਟਰ ਡਾਈਨਿੰਗ ਟੇਬਲ, ਠੀਕ ਹੈ ਜੀ।
ਇਹ ਇੱਕੀ ਹਜ਼ਾਰ ਰੁਪਏ ਦਾ ਸੈੱਟ ਆ ਜੀ। ਠੀਕ ਹੈ।
ਆਹ ਡਾਈਨਿੰਗ ਟੇਬਲ ਜਿਹਦੀਆਂ ਚੇਅਰਾਂ ਅੰਦਰੋਂ ਨਿਕਲਦੀਆਂ ਨੇ, ਸਟੋਰੇਜ ਵਾਲਾ।
ਇਹ ਨਵੇਂ ਡਿਜ਼ਾਈਨ 'ਚ ਆ, ਲਹਿਦਾ ਡਿਜ਼ਾਈਨ ਆ ਬਾਈ।
ਤੇ ਇਹ 'ਚ ਵੀ ਥ੍ਰੀ ਡੀ ਗਲਾਸ ਲੱਗਿਆ ਵੀਰੇ ਉੱਪਰ, ਇਹਦੇ ਵੀ ਕਲਰ ਚੇਂਜ ਹੋ ਜਾਣਗੇ ਤੁਹਾਨੂੰ।
ਆਹ ਗਲਾਸ ਚੈੱਕ ਕਰੋ ਬਾਈ।
ਫੋਰ ਸੀਟਰ ਡਾਈਨਿੰਗ ਟੇਬਲ ਆ ਜਾਂਦਾ ਜੀ, ਚੇਅਰਾਂ ਵਿੱਚੋਂ ਨਿਕਲਦੀਆਂ ਇਹਦੀਆਂ। ਜਿਹਦੇ ਘੱਟ ਸਪੇਸ ਵੀਰੇ ਹੋਵੇ ਉਹਦੇ ਵਾਸਤੇ ਬਹੁਤ ਵਧੀਆ ਹੈ।
ਇਹ ਵੀ ਸੇਮ ਮਟੀਰੀਅਲ ਆ? ਇਹ ਮਟੀਰੀਅਲ ਸੇਮ ਹੀ ਆ ਭਾਜੀ?
ਮਟੀਰੀਅਲ ਸਾਰਿਆਂ ਦਾ ਡਾਈਨਿੰਗ ਟੇਬਲ ਦਾ ਸੇਮ ਆ, ਟਾਹਲੀ 'ਚ ਬਣਦਾ ਵੀਰੇ ਇਹ। ਤੇ ਪ੍ਰਾਈਸ ਦੀ ਗੱਲ ਕਰੀਏ ਵੀਰੇ, ਇਹਦਾ ਪ੍ਰਾਈਸ ਹੈਗਾ ਬਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਦਾ ਟਾਹਲੀ 'ਚ, ਠੀਕ ਹੈ ਜੀ।
ਠੀਕ। ਇਹ ਬਾਈ ਹਜ਼ਾਰ ਦਾ। ਠੀਕ ਹੈ ਜੀ। ਜੀ ਆਪਾਂ ਅਗਲਾ ਡਾਈਨਿੰਗ ਟੇਬਲ ਆ ਗਿਆ ਤੇ ਬਾਈ ਜੀ ਤੋਂ ਲੈਂਦੇ ਜਾਣਕਾਰੀ।
ਇਹ ਹੈਗਾ ਵੀਰੇ ਸਿਕਸ ਸੀਟਰ ਡਾਈਨਿੰਗ ਟੇਬਲ, ਛੇ ਚੇਅਰਾਂ ਆ ਗਈਆਂ, ਛੇ ਤਿੰਨ ਦਾ ਟੇਬਲ ਹੈ ਇਹ 'ਚ, ਤੇ ਥ੍ਰੀ ਡੀ ਗਲਾਸ ਲੱਗਿਆ ਹੋਇਆ ਉੱਪਰ।
ਜੀ ਠੀਕ ਹੈ ਜੀ।
ਤੇ ਗਲਾਸ ਅੱਠ ਐਮ ਐਮ ਨਹੀਂ ਹੈਗਾ ਵੀਰੇ ਆਪਣਾ, ਹੈਗਾ ਦਸ ਐਮ ਐਮ, ਦਸ ਐਮ ਐਮ, ਉਹ ਵੀ ਦਸ ਐਮ ਐਮ।
ਠੀਕ ਹੈ ਜੀ। ਅੱਛਾ, ਇਹ ਦਸ ਐਮ ਐਮ ਆ ਜਿਹੜੇ ਆਪਾਂ ਪਹਿਲਾਂ ਦਿਖਾਏ ਜੀ, ਉਹ ਕਿੰਨਾ? ਠੀਕ ਹੈ ਜੀ।
ਤੇ ਮਾਰਕੀਟ 'ਚ ਕੀ ਕਰਦੇ ਆ, ਅੱਠ ਐਮ ਐਮ ਦਾ ਗਲਾਸ ਰੱਖ ਦਿੰਦੇ ਆ, ਸਾਡਾ ਗਲਾਸ ਹੋਊਗਾ ਦਸ ਐਮ ਐਮ, ਚੈੱਕ ਕਰ ਸਕਦੇ ਹੋ ਤੁਸੀਂ।
ਅੱਛਾ ਜੀ। ਠੀਕ ਹੈ ਜੀ।
ਤੇ ਟਾਹਲੀ ਦਾ ਬਣਿਆ ਹੋਇਆ ਸਾਰਾ, ਹਾਂ ਦਸ ਐਮ ਐਮ ਲੱਗੂਗਾ ਸਾਰਿਆਂ ਦੀ, ਠੀਕ ਹੈ।
ਇਹ ਦਸ ਐਮ ਐਮ ਦੱਸਿਆ ਬਾਈ ਨੇ ਬਾਈ। ਠੀਕ ਹੈ ਜੀ।
ਟਾਹਲੀ ਦਾ ਹੈਗਾ। ਤੇ ਮਾਰਕੀਟ 'ਚ ਕੋਈ ਦਿੰਦਾ ਇਹਦਾ ਪੈਂਤੀ ਹਜ਼ਾਰ, ਕੋਈ ਤੀਹ, ਆਪਣਾ ਦਵਾਂਗੇ ਰੇਟ ਇਹਦਾ ਪੱਚੀ ਹਜ਼ਾਰ ਸਾਰੇ ਦਾ, ਸਾਰਾ ਟਾਹਲੀ ਆ, ਭਾਵੇਂ ਤੁਸੀਂ ਚੈੱਕ ਕਰ ਸਕਦੇ ਹੋ ਆ ਕੇ।
ਪੱਚੀ ਹਜ਼ਾਰ ਆ ਬਾਈ। ਠੀਕ ਹੈ ਜੀ।
ਇਹਦੀ ਰੇਂਜ 'ਚ ਤੁਹਾਨੂੰ ਡਿਜ਼ਾਈਨਿੰਗ ਆ ਮਿਲ ਜੂਗੀ ਚੇਅਰ ਦੀ,
ਠੀਕ ਹੈ ਜੀ।
ਚੇਅਰ ਦੀ ਵੈਰਾਈਟੀ ਤੁਹਾਨੂੰ ਆ ਸਾਰੀ ਮਿਲ ਜੂਗੀ, ਆ ਸਾਰੇ ਪੱਚੀ ਪੱਚੀ ਹਜ਼ਾਰ ਦੀ ਰੇਂਜ 'ਚ ਆ।
ਆਹ ਪੱਚੀ ਹਜ਼ਾਰ ਆ ਵੀ ਪੱਚੀ ਹਜ਼ਾਰ ਆ ਬਾਈ, ਆਹ ਵੀ ਪੱਚੀ ਹਜ਼ਾਰ।
ਹਾਂਜੀ ਹਾਂਜੀ ਆ ਵੀ ਪੱਚੀ ਤੇ ਪੱਚੀ ਵਾਲੇ ਉੱਪਰ ਵੀਰੇ ਆ ਜਾਂਦੀ ਹੈ ਕੁਆਲਿਟੀ ਫਿਰ ਮਾਰਬਲ ਟੌਪ। ਆ ਮਾਰਬਲ ਟੌਪ ਰੱਖਿਆ ਛੇ ਤਿੰਨ ਦਾ, ਇਹ ਮਾਰਬਲ ਆ ਜੀ।
ਆਹ ਮਾਰਬਲ ਹੈ ਜੀ। ਆਹ ਮਾਰਬਲ ਦੇ ਉੱਤੇ ਕੰਮ ਕੀਤਾ ਹੋਇਆ ਬਈ ਆਹ।
ਹਾਂਜੀ, ਤੇ ਇਹਦਾ ਪ੍ਰਾਈਸ ਵੀਰੇ ਕੋਈ ਦਿੰਦਾ ਚਾਲੀ ਚੂਲੀ ਦੇ ਨੇੜੇ ਤੇੜੇ ਦਿੰਦਾ ਹੋਣਾ, ਤੇ ਆਪਾਂ ਦਵਾਂਗੇ ਤੇਤੀ ਹਜ਼ਾਰ ਦਾ। ਮਾਰਬਲ ਟੌਪ ਆ ਗਿਆ ਤੇਤੀ ਹਜ਼ਾਰ ਦਾ,
ਇਹ ਤੇਤੀ ਹਜ਼ਾਰ ਦੇ ਵਿੱਚ। ਠੀਕ ਹੈ ਜੀ।
ਸ਼ੀਸ਼ੇ ਦੇ ਪੈਸੇ ਲੈਸ ਕਰਕੇ ਮਾਰਬਲ ਰੱਖ ਕੇ ਤੇਤੀ ਹਜ਼ਾਰ ਰੁਪਏ ਦਾ।
ਜੀ।
ਉਹਨਾਂ ਤੋਂ ਬਾਅਦ ਚ ਵੀਰੇ ਆ ਗਿਆ ਸਿਕਸ ਸੀਟਰ। ਇਹਦੀ ਦੇਖੋ ਚੇਅਰ ਦਾ ਹੈਵੀ ਚੇਅਰ ਆ ਜਾਂਦੀ ਹੈ ਵੀਰੇ ਇਹ ਸਾਰੀ, ਤੇ ਸਾਰੀ ਪਾਲਿਸ਼ ਹੋਈ ਹੋਈ ਹੈ ਇਹ, ਤੇ ਆ ਡਿਜ਼ਾਈਨਿੰਗ ਲੱਗੀ ਹੋਈ ਹੈ ਇਹਦੇ।
ਆਹ ਦੇਖੋ ਬਾਈ ਕੰਮ।
ਤੇ ਹੈਵੀ ਵੀ ਪੀਸ ਆ ਗਏ ਬਾਈ ਇਹ।
ਤੇ ਮਾਰਬਲ ਵੀਰੇ ਆਂਦਾ, ਇਟਾਲੀਅਨ ਮਾਰਬਲ ਰੱਖਿਆ ਹੋਇਆ, ਇਹ 'ਚ ਵੀ ਕਲਰ ਤੁਹਾਨੂੰ ਮਿਲ ਜਾਣਗੇ। ਤੇ ਪ੍ਰਾਈਸ ਦੀ ਗੱਲ ਕਰੀਏ ਵੀਰੇ, ਪੰਜਾਹ ਹਜ਼ਾਰ ਰੁਪਏ ਪ੍ਰਾਈਸ ਆ ਇਹਦਾ, ਕੈਸ਼ ਪ੍ਰਾਈਸ ਆ ਸਾਰੇ ਆਹ।
ਠੀਕ ਹੈ ਜੀ।
ਠੀਕ ਹੈ ਜੀ।
ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬਈ ਡਾਈਨਿੰਗ ਟੇਬਲ, ਤੇ ਮਜ਼ਬੂਤੀ ਆ ਬਈ ਇਹਦੀ ਪੂਰੀ।
ਪੰਜਾਹ ਹਜ਼ਾਰ ਹੈਵੀ ਚੇਅਰ 'ਚ। ਹਾਂਜੀ, ਇਹ ਸਾਰਾ ਟਾਲੀ 'ਚ ਬਣਿਆ ਹੋਊਗਾ ਵੀਰੇ।
ਠੀਕ ਹੈ ਜੀ। ਆ ਨੈਕਸਟ ਆ ਗਿਆ ਡਾਈਨਿੰਗ ਟੇਬਲ, ਤੇ ਇਹ ਅੱਠ ਸੀਟਾਂ ਵਾਲਾ ਵਾ।
ਇਹ ਹੈਗਾ ਅੱਠ ਸੀਟਾਂ ਵਾਲਾ ਡਾਈਨਿੰਗ ਟੇਬਲ ਜੀ।
ਜੀ।
ਸੱਤ ਬਾਈ ਸਾਢੇ ਤਿੰਨ ਦਾ ਟੇਬਲ ਦਾ ਸਾਈਜ਼ ਆ ਤੇ ਚੇਅਰ ਆ ਜਾਣਗੇ ਇੱਦਾਂ। ਇਹ ਵੀ ਸਾਰਾ ਟਾਲੀ 'ਚ ਹੀ ਬਣਿਆ, ਜਿੰਨੇ ਬਣਦੇ ਆ ਡਾਈਨਿੰਗ ਟੇਬਲ ਸਾਰੇ ਟਾਲੀ 'ਚ ਹੀ ਬਣਦੇ ਆ।
ਠੀਕ ਹੈ ਜੀ।
ਤੇ ਥ੍ਰੀ ਡੀ ਗਲਾਸ ਰੱਖਿਆ ਹੈ ਉੱਪਰ ਦਸ ਐਮ ਐਮ ਦਾ, ਤੇ ਪ੍ਰਿੰਟ ਤੁਸੀਂ ਚੇਂਜ ਕਰਵਾ ਸਕਦੇ ਹੋ ਇਹ 'ਚ।
ਜੀ।
ਤੇ ਪ੍ਰਾਈਸ ਦੀ ਗੱਲ ਕਰੀਏ, ਛੱਤੀ ਹਜ਼ਾਰ ਰੁਪਏ ਕੈਸ਼ ਪ੍ਰਾਈਸ ਆ ਇਹਦਾ, ਛੱਤੀ ਹਜ਼ਾਰ ਦਾ।
ਇਹ ਛੱਤੀ ਹਜ਼ਾਰ ਰੁਪਏ ਦਾ ਜੀ।
ਇਹ ਹੈਗਾ ਵੀਰੇ ਡਰੈਸਿੰਗ ਟੇਬਲ, ਸਾਢੇ ਛੇ ਬਾਈ ਪੰਜ ਸਾਈਜ਼ ਹੈ ਇਹਦਾ।
ਜੀ।
ਕਲਰ ਚੇਂਜ ਹੁੰਦੇ ਆ ਇਹਦੇ ਵੀਰੇ, ਤਿੰਨ ਕਲਰ ਹੈ ਇਹ 'ਚ ਵੀ।
ਜੀ। ਠੀਕ ਹੈ ਜੀ।
ਤੇ ਇਹ 'ਚ ਵੀ ਲਾਈਟ ਜਗ ਜੂਗੀ ਤੇ ਗਲਾਸ ਦੀਆਂ ਸੈਲਫਾਂ ਆਣਗੀਆਂ ਸ਼ੀਸ਼ੇ ਦੀਆਂ।
ਜੀ। ਠੀਕ ਹੈ ਜੀ।
ਤੇ ਸਾਰਾ ਇਹਨੂੰ ਵੀ ਪੇਂਟ ਹੋਇਆ ਹੋਇਆ ਵੀਰੇ, ਵਾਈਟ ਡੀਕੋ ਪਲੱਸ ਪੀਜੂ ਪੇਂਟ ਹੋਇਆ ਹੋਇਆ।
ਇਹ ਵਾਈਟ ਪੇਂਟ ਹੋਇਆ ਜੀ।
ਹੇਠਾਂ ਇਹਦੇ ਵੀਲ ਲੱਗੇ ਹੋਏ ਰੋੜਨ ਵਾਸਤੇ, ਸਿਕਸਰ ਲੱਗੇ ਹੋਏ ਹੇਠ, ਕਿ ਆਪਾਂ ਈਜ਼ੀ ਰੋੜ ਸਕਦੇ ਹਾਂ ਇਹਨੂੰ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈਗਾ ਵੀਰੇ ਛੱਬੀ ਹਜ਼ਾਰ ਰੁਪਏ ਪ੍ਰਾਈਸ ਹੈ ਇਹਦਾ।
ਤੇ ਇਹਦਾ ਛੱਬੀ ਹਜ਼ਾਰ।
ਦਰਾਜ ਵੀ ਹੈਵੀ ਚੈਨਲ ਆਏ ਹੋਏ ਹਨ, ਕਿਉਂਕਿ ਡੂੰਘਾ ਜ਼ਿਆਦਾ ਸਪੇਸ ਦਿੱਤੀ ਹੈ ਡੂੰਘਾ ਡੂੰਘਾਈ 'ਚ।
ਜੀ। ਤੇ ਮਟੀਰੀਅਲ ਇਹਦੀ ਕਿਹੜਾ ਜੀ?
ਤੇ ਪ੍ਰਾਈਸ ਇਹਦਾ ਸਰਵੀ ਹੈ। ਸਾਰਾ ਬੋਰਡ ਆ ਵੀਰੇ, ਬੈੱਡ ਵਾਲਾ ਮਟੀਰੀਅਲ ਇਹਨੂੰ ਲੱਗਿਆ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ। ਇਹ 'ਚ ਵੀ ਕਲਰ ਤੁਸੀਂ ਬਰਾਊਨ ਕਰਵਾ ਸਕਦੇ ਹੋ, ਗ੍ਰੇ ਕਰਵਾ ਸਕਦੇ ਹੋ, ਵਾਈਟ ਆ ਹੈਗਾ ਜੀ।
ਜੀ। ਤਿੰਨ ਕਲਰ ਅਵੇਲੇਬਲ।
ਹਾਂ, ਤਿੰਨ ਹੀ ਚੱਲਦੇ ਆ ਵੀਰੇ ਜ਼ਿਆਦਾ ਡੀਕੋ 'ਚ, ਵਾਈਟ, ਬਰਾਊਨ ਤੇ ਗ੍ਰੇ।
ਲਓ ਜੀ, ਨੈਕਸਟ ਆ ਗਈ ਸੋਫੇ ਦੀ ਵੈਰਾਈਟੀ ਹੋਰ, ਤੇ ਆਪਾਂ ਇਹਨਾਂ ਬਾਰੇ ਵੀ ਬਾਈ ਤੋਂ ਜਾਣਕਾਰੀ ਲੈਣੀ ਹੈ ਸਾਰੀ।
ਸਟਾਰਟਿੰਗ ਵੀਰੇ ਆਪਾਂ ਇਹ ਤੋਂ ਕਰਦੇ ਹਾਂ ਸੋਫੇ ਤੋਂ, ਵੈਲਵਟ 'ਚ ਬਣਿਆ ਹੋਇਆ ਹੈ।
ਜੀ।
ਇਹਦਾ ਸਾਈਜ਼ ਵੀ ਨੌ ਬਾਈ ਅੱਠ ਸਾਈਜ਼ ਹੈ, ਦੋਨੇ ਸਾਈਡ ਆਰਮ ਲੱਗੀ ਹੋਈ ਹੈ ਡਿਜ਼ਾਈਨ।
ਠੀਕ ਹੈ ਜੀ।
ਹਾਂਜੀ, ਤੇ ਬੱਤੀ ਡੈਕਸ ਦੀ ਫੋਮ ਲੱਗੀ ਹੋਈ ਆ, ਵੈਲਵਟ ਕੱਪੜਾ ਲੱਗਿਆ। ਦੋ ਸਾਲ ਦੀ ਅਸੀਂ ਗੱਦੀ ਤੇ ਫਰੇਮ ਦੀ ਗਾਰੰਟੀ ਦਿੰਦੇ ਹਾਂ ਕਿ ਕੱਲ੍ਹ ਕੋਈ ਕੰਪਲੇਂਟ ਆਉਂਦੀ ਹੈ, ਫ੍ਰੀ ਆਫ ਕਾਸਟ ਰਿਪੇਅਰ ਕਰਕੇ ਦੇਵਾਂਗੇ ਅਸੀਂ।
ਜੀ। ਠੀਕ ਹੈ ਜੀ।
ਤੇ ਤਿੰਨ ਬਾਈ ਤਿੰਨ ਦਾ ਟੇਬਲ ਆ ਗਿਆ, ਨਾਲ ਪਲੱਸ ਗਲਾਸ, ਦੋ ਪਫੀ।
ਠੀਕ।
ਤੇ ਪ੍ਰਾਈਸ ਦੋ ਸਾਲ ਦੀ ਹੁੰਦੀ ਹੈ ਵੀਰੇ, ਦੋ ਸਾਲ ਸੀਟ ਦੀ, ਸੀਟ ਨਹੀਂ ਬੈਠੂਗੀ ਤੇ ਘੁਣ ਵਗੈਰਾ ਨਹੀਂ ਲੱਗੂਗਾ ਲੱਕੜ, ਕਿਉਂਕਿ ਲੱਕੜ ਆਪਾਂ ਡੇਕ ਵਰਤਦੇ ਹਾਂ ਵੀਰੇ।
ਗਾਰੰਟੀ ਕਿੰਨੇ ਸਮੇਂ ਦੀ ਹੁੰਦੀ ਹੈ ਬਾਈ ਜੀ? ਦੋ ਸਾਲ ਦੀ। ਜੀ। ਅੱਛਾ, ਡੇ।
ਮਾਰਕੀਟ 'ਚ ਤੂਤ ਸਫੈਦਾ ਮਿਕਸ ਲੱਕੜ ਚੱਲੀ ਜਾਂਦੀ ਹੈ ਤੇ ਆਪਾਂ ਸਿਰਫ ਡੇਕ ਵਰਤਦੇ ਹਾਂ।
ਜੀ।
ਤੇ ਇਹਦਾ ਪ੍ਰਾਈਸ ਵੀਰੇ ਆਪਾਂ ਦੇਵਾਂਗੇ ਤੀਹ ਹਜ਼ਾਰ ਪੰਜ ਸੌ ਰੁਪਏ, ਸਾਰੇ ਸੋਫੇ ਦਾ ਇੰਕਲੂਡ।
ਤੀਹ ਹਜ਼ਾਰ ਪੰਜ ਸੌ ਦਾ ਬਈ ਆਹ ਸੈੱਟ ਆ, ਦੇਖ ਸਕਦੇ ਹੋ ਬਈ ਤੁਸੀਂ।
ਤੁਸੀਂ ਕਲਰ ਇਹ 'ਚ ਚੇਂਜ ਕਰਵਾ ਸਕਦੇ ਹੋ। ਆਹ ਜੀ ਵੀਰੇ ਕੈਟਲੌਗ ਆ, ਕੋਈ ਵੀ ਲਵਾ ਸਕਦੇ ਹੋ ਇਹ 'ਚ ਫੈਬਰਿਕ, ਸੇਮ ਪ੍ਰਾਈਸ ਰਹੂਗਾ ਵੀਰੇ ਇਹ 'ਚ।
ਆਹ ਦੇਖੋ ਬਾਈ, ਭਾਂਤ ਭਾਂਤ ਦੇ ਰੰਗ ਆ ਸਾਰੇ, ਜਿਹੜਾ ਦਿਲ ਨੂੰ ਭਾਉਂਦਾ ਹਨਾ ਉਹ ਬਈ ਲਵਾ ਸਕਦੇ।
ਡਬਲ ਸ਼ੇਡ 'ਚ ਕਰਵਾ ਲਓ, ਸਿੰਗਲ ਸ਼ੇਡ 'ਚ ਕਰਵਾ ਲਓ।
ਜੀ।
ਤੇ ਦੋਨੇ ਸਾਈਡ ਜੇ ਆਰਮ ਕਰਾਉਣੇ ਆ ਵੀਰੇ ਤੀਹ ਹਜ਼ਾਰ ਪੰਜ ਸੌ ਆ, ਜੇ ਇੱਕ ਸਾਈਡ ਕਰਵਾਓਗੇ ਤਾਂ ਤੀਹ ਹਜ਼ਾਰ ਰੁਪਈਆ, ਪੰਜ ਸੌ ਰੁਪਈਆ ਹੋਰ ਲੈਸ ਮਿਲ ਜਾਣੀ ਹੈ ਜੇ ਆਰਮ ਇੱਕ ਹਟ ਗਈ,
ਅੱਛਾ, ਆਹ ਵਾਲੀ ਹਟ ਜੂਗੀ।
ਇੱਕ ਹਟ ਜੂਗੀ ਤੀਹ ਹਜ਼ਾਰ ਰੁਪਏ ਦਾ ਰਹਿਣਾ।
ਠੀਕ ਹੈ। ਠੀਕ ਹੈ ਜੀ।
ਤਿੰਨ ਬਾਈ ਤਿੰਨ ਦਾ ਟੇਬਲ ਆ ਗਿਆ, ਨਾਲ ਦੋ ਪਫੀ। ਇਹਦੀ ਵੀ ਆਪਾਂ ਕੈਟਲੌਗ ਦਿਖਾ ਦਈਏ, ਇਹ 'ਚ ਵੀ ਕਲਰ ਤੁਹਾਨੂੰ ਮਿਲ ਜਾਣਗੇ। ਜਿਵੇਂ ਆਹ ਡਬਲ ਸ਼ੇਡ 'ਚ ਬਣਿਆ ਹੋਇਆ, ਡਬਲ ਸ਼ੇਡ 'ਚ ਕਰਵਾ ਸਕਦੇ ਹੋ ਤੁਸੀਂ।
ਜੀ।
ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਵੀਰੇ, ਚਾਲੀ ਹਜ਼ਾਰ ਰੁਪਈਆ ਸਾਰੇ ਸੈੱਟ ਦਾ ਪ੍ਰਾਈਸ ਹੈ ਇਹਦਾ, ਤੇ ਸੱਤਰ ਕਿਲੋਮੀਟਰ ਤੱਕ ਦੀ ਸ਼ਿਪਿੰਗ ਫ੍ਰੀ ਆ ਸੈੱਟ ਦੀ।
ਆਹ ਸੈੱਟ ਦਾ ਬਾਈ। ਠੀਕ ਹੈ ਜੀ।
ਸਾਈਜ਼ ਦੀ ਗੱਲ ਕਰੀਏ ਵੀਰੇ, ਇਹਨੂੰ ਸਪੇਸ ਚਾਹੀਦੀ ਆ ਨੌ ਬਾਈ ਬਾਰਾਂ ਬਾਈ ਨੌ।
ਆਹ ਦੇਖੋ, ਆਹ ਸਭ ਤੋਂ ਵੱਡਾ ਬਾਈ।
ਸਪੇਸ ਚਾਹੀਦੀ ਹੈ ਨੌ ਬਾਈ ਬਾਰਾਂ ਬਾਈ ਨੌ ਇਹਨੂੰ।
ਜੀ।
ਠੀਕ ਆ, ਪ੍ਰੋਪਰ ਬਣਿਆ, ਲੈਦਰ ਸਵੈਟ ਫੈਬਰਿਕ ਲੱਗਿਆ ਇਹਨੂੰ।
ਜੀ।
ਤੇ ਪਾਵੇ ਦਾ ਦੇਖੋ, ਪਾਵੇ ਹੈਵੀ ਪਾਵੇ ਲੱਗੇ ਆ ਸਾਰੇ।
ਪਾਵੇ ਚੈੱਕ ਕਰੋ ਬਾਈ, ਕੁਆਲਿਟੀ ਉਹਦੀ ਪਾਵਿਆਂ ਦੀ।
ਤੇ ਟੇਬਲ ਸਾਈਜ਼ ਇਹ ਚ ਆ ਗਿਆ ਵੀਰੇ ਤਿੰਨ ਬਾਈ ਚਾਰ ਦਾ।
ਠੀਕ ਹੈ ਜੀ। ਟੇਬਲ ਵੀ ਬੜਾ ਬਾਈ ਇਹਦੇ ਵਿੱਚ।
ਟੇਬਲ ਇਹ ਚ ਬੜਾ ਰੱਖਿਆ ਹੋਇਆ ਵੀਰੇ ਆਪਾਂ। ਤੇ ਇਹਦੀ ਵੀਰੇ ਪ੍ਰਾਈਸ ਦੀ ਗੱਲ ਕਰੀਏ, ਆਪਾਂ ਦਵਾਂਗੇ ਨਾ ਤੁਹਾਨੂੰ ਅਠਵੰਜਾ ਹਜ਼ਾਰ ਦਾ ਇਹ।
ਇਹ ਅਠਵੰਜਾ ਹਜ਼ਾਰ ਦੇ ਵਿੱਚ।
ਅਠਵੰਜਾ ਹਜ਼ਾਰ ਦਾ ਸੈੱਟ ਆ ਕੰਪਲੀਟ ਸਾਰਾ ਇਹ।
ਠੀਕ ਹੈ ਜੀ।
ਠੀਕ ਹੈ ਜੀ, ਲੈਦਰ ਸਵੈਟ ਫੈਬਰਿਕ ਹੈ ਇਹਦਾ।
ਜੀ।
ਇਹੀ ਸਾਈਜ਼ 'ਚ ਵੀਰੇ ਨੌ ਬਾਈ ਬਾਰਾਂ ਚ ਇੱਕ ਆ ਜਾਂਦਾ ਗ੍ਰੀਨ ਕਲਰ ਨਾਲ ਕਰੀਮ ਕਲਰ ਦੀ ਮੈਚਿੰਗ ਲੈਦਰ ਦੀ। ਇਹ ਕਾਜੂ ਵਾਲਾ ਡਿਜ਼ਾਈਨ ਆ ਗਿਆ ਸਾਈਡ ਤੋਂ ਫੇਰ ਉਹੀ।
ਤੇ ਆਹ ਦੇਖ, ਕਾਜੂ ਵਾਲਾ ਡਿਜ਼ਾਈਨ ਆ ਗਿਆ ਬਾਈ।
ਤੇ ਇਹ 'ਚ ਆਪਾਂ ਵੀਰੇ ਇੱਕ ਐਡ ਕਰਤਾ ਕੱਪ ਹੋਲਡਰ ਆ, ਦੋ ਕੱਪ ਹੋਲਡਰ ਆ ਤੇ ਇਹ 'ਚ ਸਟੋਰੇਜ ਵਾਸਤੇ ਆ ਸਮਾਨ, ਬੀਅਰ ਬੂਰ ਦੀ ਬੋਤਲ ਰੱਖ ਸਕਦੇ ਹੋ, ਸਟੋਰੇਜ ਰੱਖੋ।
ਇਹ ਤੇ ਤੁਸੀਂ ਚਾਹ ਚੂਹ ਪੀਂਦੇ ਹੋ ਜਾਂ ਕੋਈ ਆਪਦੇ ਆਪਦੇ ਹਨਾ ਬਾਈ ਸ਼ੌਂਕ ਹੁੰਦੇ ਆ ਕਿਸੇ ਦੇ।
ਤੇ ਇਹ 'ਚ ਆ ਗਿਆ ਵੀਰੇ ਕਾਰਨਰ ਲੂਜ਼ ਕਰਤਾ ਆਪਾਂ ਇਹ 'ਚ, ਉਹ 'ਚ ਫਿਕਸ ਸੀਗਾ, ਇਹ 'ਚ ਲੂਜ਼ ਕਾਰਨਰ ਆ ਗਿਆ।
ਜੀ। ਠੀਕ ਹੈ ਜੀ।
ਇਹਦਾ ਵੀਰੇ ਪ੍ਰਾਈਸ ਸਾਰੇ ਸੈੱਟ ਦਾ ਹੈਗਾ ਸੱਠ ਹਜ਼ਾਰ ਰੁਪਈਆ,
ਇਹ ਸੱਠ ਹਜ਼ਾਰ ਰੁਪਏ ਦਾ ਸੀ ਤੇ ਉਹ ਉਹ ਅਠਵੰਜਾ ਹਜ਼ਾਰ ਦਾ ਸੀ।
ਉਹ ਅਠਵੰਜਾ ਹਜ਼ਾਰ ਦਾ।
ਇਹ ਦੋ ਹਜ਼ਾਰ ਰੁਪਏ ਵੱਧ ਆ ਬਾਈ।
ਹਾਂਜੀ ਹਾਂ, ਇਹ 'ਚ ਇੱਕ ਸੀਟਾਂ ਐਡ ਹੋ ਗਈਆਂ ਵੀਰੇ।
ਜੀ। ਆਹ ਇੱਧਰ ਆ ਗਈਆਂ ਅਲਮਾਰੀਆਂ ਬਾਈ।
ਇਹ ਅਲਮਾਰੀਆਂ ਆਪਣੀਆਂ ਖੁਦ ਦੀ ਮੈਨੂਫੈਕਚਰਿੰਗ ਇਹਦੀ ਵੀ, ਤੇ ਤੁਸੀਂ ਸਾਈਜ਼ ਦੇ ਕੇ ਬਣਵਾ ਸਕਦੇ ਹੋ।
ਜੀ।
ਤੇ ਇਹ ਬਣਦੀਆਂ ਪਾਰਟੀਕਲ ਬੋਰਡ 'ਚ ਆ, ਪਹਿਲਾਂ ਦੱਸ ਦਈਏ ਪਾਰਟੀਕਲ ਬੋਰਡ 'ਚ ਬਣਦੀਆਂ ਨੇ।
ਠੀਕ ਹੈ ਜੀ।
ਸਾਈਜ਼ ਇਹ 'ਚ ਸਾਰੇ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ। ਤੇ ਮੈਂ ਤੁਹਾਨੂੰ ਸਾਈਜ਼ ਵੈਸੇ ਹੀ ਦੱਸ ਦੇਣਾ, ਸੱਤ ਬਾਈ ਚਾਰ ਦੀ ਗਿਆਰਾਂ ਹਜ਼ਾਰ ਰੁਪਏ ਦੀ ਆ, ਸੱਤ ਬਾਈ ਪੰਜ ਦੀ ਚੌਦਾਂ ਹਜ਼ਾਰ ਰੁਪਏ ਦੀ ਆ, ਸੱਤ ਬਾਈ ਛੇ ਦੀ ਵੀਰੇ ਯਾਰ ਮਜ਼ਾ ਪਈ ਆ।
ਜੀ। ਜੀ।
ਮਾਰਕੀਟ ਕੋਈ ਅਠਾਈ ਅਠਾਰਾਂ ਹਜ਼ਾਰ ਦੀ ਦਿੰਦਾ, ਕੋਈ ਵੀਹ ਹਜ਼ਾਰ ਦੀ, ਅਸੀਂ ਦੇਵਾਂਗੇ ਸਾਢੇ ਸੋਲਾਂ ਹਜ਼ਾਰ ਰੁਪਏ ਦੀ, ਸਾਢੇ ਸੋਲਾਂ ਹਜ਼ਾਰ ਦੀ ਸੱਤ ਬਾਈ ਛੇ ਸਾਈਜ਼।
ਇਹ ਸਾਢੇ ਸੋਲਾਂ ਹਜ਼ਾਰ ਰੁਪਏ ਦੀ ਹੈ ਬਾਈ।
ਇੱਦਾਂ ਲਵਾ ਲਓ, ਪੰਜ ਸੌ ਹਾਈ ਉੱਪਰ ਹਾਈਡ੍ਰੋਲਿਕ ਲਵਾ ਲਓ। ਇਹ ਵੀ ਸੱਤ ਬਾਈ ਛੇ ਸਾਈਜ਼ ਆ, ਸਾਢੇ ਸੋਲਾਂ ਹਜ਼ਾਰ ਦੀ, ਸਾਢੇ ਸੋਲਾਂ ਦੀ।
ਇਹ ਸਾਢੇ ਸੋਲਾਂ ਦੀ ਹੈ ਬਾਈ।
ਤੇ ਮਾਰਕੀਟ 'ਚ ਵੀਰੇ ਇੱਕ ਹੋਰ ਦੱਸ ਦਈਏ, ਤੇ ਮਾਰਕੀਟ ਡੂੰਘਾਈ ਘੱਟ ਕਰ ਦਿੰਦੇ ਆ।
ਅੱਛਾ ਜੀ।
ਠੀਕ ਆ, ਤੁਸੀਂ ਉਰੇ ਆਓ, ਤੁਹਾਨੂੰ ਦਿਖਾਈਏ। ਹਾਂ, ਮਾਰਕੀਟ 'ਚ ਵੀਰੇ ਆਹ ਚੀਜ਼ ਦਾ ਸਤਾਰਾਂ ਇੰਚੀ ਕਰ ਦਿੰਦੇ ਆ, ਅਲਮਾਰੀ ਉਰੇ ਖਤਮ ਹੋ ਜਾਂਦੀ ਆ।
ਅੱਛਾ ਜੀ।
ਆਨਲਾਈਨ ਜਿਹੜੇ ਵੀਡੀਓ ਪਾਉਂਦੇ, ਉਰੇ ਅਲਮਾਰੀ ਖਤਮ ਹੋ ਗਈ, ਰੇਟ ਘੱਟ ਗਿਆ, ਕਸਟਮਰ ਅਗਲਾ ਕਹਿੰਦਾ ਜੀ ਉੱਥੇ ਅਲਮਾਰੀ ਇੰਨੀ ਮਿਲਦੀ ਆਹ।
ਜੀ।
ਨਹੀਂ ਪਤਾ ਹੈਗਾ ਕਿ ਸਾਈਜ਼ ਸਾਡਾ ਬਾਈ ਇੰਚੀ ਹੋ ਜਾਂਦਾ ਤਿਆਰ, ਬਾਈ ਇੰਚੀ ਤੱਕ ਦਿੰਦੇ ਆ ਫਿਰ ਅਲਮਾਰੀ ਅਸੀਂ ਦਿੰਦੇ ਆ।
ਸੈਟੀਸਫਾਈਡ ਹੋ ਜਾਂਦੇ ਨੇ ਜੀ। ਹੂੰ।
ਸੱਤ ਬਾਈ ਅੱਠ ਦੀ ਅਲਮੀਰਾ ਹੈਗੀ ਹੈ ਜੀ ਆਪਣੀ ਚੌਵੀ ਹਜ਼ਾਰ ਪੰਜ ਸੌ ਰੁਪਈਆ।
ਜੀ।
ਜੇ ਸੱਤ ਬਾਈ ਸੱਤ ਲੈਣੀ ਆ, ਅਸੀਂ ਦੋ ਪੀਸਾਂ 'ਚ ਦਿੰਦੇ ਆ ਅਲਮੀਰਾ ਇਹ।
ਠੀਕ ਹੈ ਜੀ।
ਸੱਤ ਬਾਈ ਅੱਠ ਵੀ ਦੋ ਪੀਸਾਂ 'ਚ ਕਿ ਟੇਢੀ ਹੋ ਕੇ ਅੰਦਰ ਆਰਾਮ ਨਾਲ ਚਲੀ ਜਾਵੇ।
ਜੀ।
ਠੀਕ ਹੈ, ਇਹਦਾ ਪ੍ਰਾਈਸ ਹੈਗਾ ਜੀ, ਕੋਈ ਦਿੰਦਾ ਤੀਹ ਹਜ਼ਾਰ ਰੁਪਈਆ, ਅਸੀਂ ਦਿੰਦੇ ਆ ਸੱਤ ਬਾਈ ਸੱਤ ਦੀ ਅਲਮੀਰਾ ਉੱਨੀ ਹਜ਼ਾਰ ਪੰਜ ਸੌ 'ਚ, ਪੰਜ ਸੌ 'ਚ ਕੋਈ ਨਹੀਂ ਦਊਗਾ ਇਹ।
ਜੀ। ਉੱਨੀ ਹਜ਼ਾਰ ਪੰਜ ਸੌ ਦੀ। ਠੀਕ ਹੈ ਜੀ।
ਠੀਕ ਹੈ ਜੀ, ਆਹ ਸਾਈਜ਼ ਸਲਾਈਡਿੰਗ ਅਲਮੀਰਾ ਲੈਣੀ ਹੈ ਸੱਤ ਬਾਈ ਸੱਤ ਦੀ ਜੀ, ਆਹ ਸਲਾਈਡਿੰਗ ਵੀ ਪਈ ਹੈ ਆਪਣੇ ਕੋਲੇ।
ਆਹ ਸਲਾਈਡ ਵਾਲੀ ਆ ਗਈ ਬਾਈ।
ਵਨ ਪੀਸ 'ਚ ਹੀ ਬਣੀ ਹੋਈ ਆ ਇਹ, ਤੇ ਮਾਰਕੀਟ ਪ੍ਰਾਈਸ ਪ੍ਰਾਈਸ ਹੋਊਗਾ ਤੀਹ ਪੈਂਤੀ ਹਜ਼ਾਰ ਰੁਪਇਆ, ਆਪਾਂ ਦੇਵਾਂਗੇ ਸਿਰਫ ਬਾਈ ਹਜ਼ਾਰ ਰੁਪਏ 'ਚ।
ਇਹ ਬਾਈ ਹਜ਼ਾਰ ਰੁਪਏ ਦੀ।
ਬਾਈ ਹਜ਼ਾਰ ਦੀ।
ਠੀਕ ਹੈ ਜੀ।
ਰੇਟ ਘੱਟ ਕਰਕੇ ਕੁਆਲਿਟੀ ਨਹੀਂ ਡਾਊਨ ਕੀਤੀ, ਫਿਰ ਆਪਣੀ ਖੁਦ ਦੀ ਮੈਨੂਫੈਕਚਰਿੰਗ ਆਪਣੀ ਜੀ।
ਜੀ।
ਉਸ ਤੋਂ ਬਾਅਦ ਚੋਂ ਆ ਗਿਆ ਜੀ L C D panel, starting ਇਹਦਾ ਸਾਈਜ਼ ਛੇ ਬਾਈ ਚਾਰ।
ਜੀ।
ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਜੀ, ਸੱਤ ਹਜ਼ਾਰ ਰੁਪਇਆ ਪ੍ਰਾਈਸ ਇਹਦਾ ਛੇ ਬਾਈ ਚਾਰ ਦੇ ਸਾਈਜ਼ ਦਾ।
ਛੇ ਬਾਈ ਚਾਰ, ਸੱਤ ਹਜ਼ਾਰ ਰੁਪਏ ਪ੍ਰਾਈਸ ਆ ਬਈ।
ਹਾਂਜੀ, ਤੇ ਐਲ ਸੀ ਡੀ ਪੈਨਲ ਇਹ 'ਚ ਆਊਗਾ, ਐਲ ਸੀ ਡੀ ਲੱਗੂਗੀ ਇਹ 'ਚ ਬਿਆਲੀ ਇੰਚ।
ਜੀ।
ਠੀਕ ਹੈ ਜੀ, ਬਿਆਲੀ ਇੰਚੀ ਲਵਾਓ ਤੁਸੀਂ, ਬੱਤੀ ਇੰਚੀ ਲਾਓ, ਬਿਆਲੀ ਤੋਂ ਬੜੀ ਨਹੀਂ ਲੱਗਣੀ ਹੈਗੀ ਇਹ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ 'ਚ ਵੀ ਬਿਆਲੀ ਇੰਚੀ ਲੱਗੂਗੀ, ਇਹਦਾ ਸਾਈਜ਼ ਆ ਗਿਆ ਜੀ ਛੇ ਬਾਈ ਪੰਜ। ਤੇ ਸਾਈਡਾਂ ਤੇ ਆ ਗਿਆ ਸੈਲਫਾਂ ਇਹ 'ਚ।
ਇਹ ਛੇ ਬਾਈ ਪੰਜ ਆ ਗਈ। ਠੀਕ ਹੈ ਜੀ।
ਇਹ 'ਚ ਵੀ ਬਿਆਲੀ ਇੰਚੀ ਲੱਗੂਗੀ।
ਜੀ।
ਤੇ ਇਹ 'ਚ ਕਲਰ ਛੇ ਬਾਈ ਚਾਰ 'ਚ ਸੱਤ ਹਜ਼ਾਰ 'ਚ ਤੁਹਾਨੂੰ ਆ ਵੀ ਗ੍ਰੇ ਕਲਰ ਵੀ ਮਿਲ ਜੂਗਾ।
ਠੀਕ ਹੈ ਜੀ। ਇਹ ਵੀ ਸੱਤ ਹਜ਼ਾਰ।
ਸੱਤ ਹਜ਼ਾਰ ਦੀ ਹੈ ਜੀ। ਇਹ 'ਚ ਆ ਗਿਆ ਛੇ ਬਾਈ ਪੰਜ, ਜੇ ਐਲ ਸੀ ਡੀ ਬੜੀ ਲਾਉਣੀ ਹੈ ਕਿਸੇ ਨੇ ਪਚਵੰਜਾ ਇੰਚੀ, ਉਹ ਇਹ 'ਚ ਲੱਗੂਗੀ ਛੇ ਬਾਈ ਪੰਜ ਸਾਈਜ਼ 'ਚ, ਦਸ ਹਜ਼ਾਰ ਰੁਪਏ ਪ੍ਰਾਈਜ਼ ਹੈ ਇਹਦਾ।
ਜੀ। ਠੀਕ ਹੈ ਜੀ।
ਉੱਪਰ ਲਾਈਟਾਂ ਲੱਗਣਗੀਆਂ, ਲਾਈਟ ਵਗੈਰਾ ਲਾ ਕੇ ਦੇਵਾਂਗੇ ਆਪਾਂ ਕੰਪਲੀਟ।
ਇਹਦਾ ਸਾਈਜ਼ ਵੀ ਵੱਡਾ ਉਹਨਾਂ ਨਾਲੋਂ।
ਹਾਂਜੀ, ਇਹ ਸਾਢੇ ਛੇ ਬਾਈ ਛੇ ਆ, ਪੰਜ ਆ ਸਾਈਜ਼, ਸਾਢੇ ਛੇ ਬਾਈ ਪੰਜ।
ਠੀਕ ਹੈ ਜੀ। ਜੀ।
ਉਹ ਤੋਂ ਬਾਅਦ 'ਚ ਆ ਗਿਆ ਛੇ ਸਾਢੇ ਛੇ ਬਾਈ ਛੇ ਸਾਈਜ਼ ਆ ਗਿਆ ਵੀਰੇ ਇਹ 'ਚ। ਇਹ 'ਚ ਵੀ ਪਚਵੰਜਾ ਇੰਚੀ ਲੱਗੂ, ਗਿਆਰਾਂ ਹਜ਼ਾਰ ਰੁਪਏ ਪ੍ਰਾਈਜ਼ ਹੈ ਇਹਦਾ।
ਠੀਕ ਹੈ ਜੀ। ਇਹ ਗਿਆਰਾਂ ਹਜ਼ਾਰ ਦੀ ਆ ਗਈ।
ਹਾਂਜੀ,
ਆਹ ਵੇਖ ਸਕਦੇ ਹੋ ਬਈ।
ਹੇਠਾਂ ਸਿਕਸਰ ਲੱਗੇ ਹੋਏ ਆ ਰੋੜਨ ਵਾਸਤੇ।
ਜੀ। ਕੋਈ ਦਿੱਕਤ ਨਹੀਂ ਆਊ।
ਤੇ ਉਹਦੇ ਬਾਅਦ ਜੋ ਕਸਟਮਰ ਨੇ ਕਹਿੰਦੇ ਬੜਾ ਸਾਈਜ਼ ਦੀ ਐਲ ਸੀ ਡੀ ਲਾਉਣੀ ਆ, ਉਹ 'ਚ ਸਾਈਜ਼ ਆ ਗਿਆ ਜੀ ਸਾਢੇ ਛੇ ਬਾਈ ਸੱਤ ਸਾਈਜ਼ ਆ ਗਿਆ।
ਆਹ ਡਿਜ਼ਾਈਨ ਚੈੱਕ ਕਰੋ ਬਾਈ।
ਤੇ ਨਾਲ ਆਪਾਂ ਦੇਤਾ ਇੱਕ ਡਰੈਸਿੰਗ ਐਡ ਕਰਤਾ ਇਹ 'ਚ।
ਜੀ।
ਤੇ ਪ੍ਰਾਈਜ਼ ਕਰੀਏ ਸਿਰਫ ਹਜ਼ਾਰ ਰੁਪਏ ਪਲੱਸ ਹੋਇਆ, ਉਹ ਗਿਆਰਾਂ ਦੀ ਸੀਗੀ ਜਾਂ ਬਾਰਾਂ ਹਜ਼ਾਰ ਦੀ।
ਠੀਕ ਹੈ ਜੀ।
ਠੀਕ ਵੀ ਡਿਜ਼ਾਈਨ ਆਪਣੇ ਕੋਲ ਸਾਢੇ ਛੇ ਬਾਈ ਛੇ ਦਾ, ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਹਜ਼ਾਰ ਰੁਪਈਆ।
ਜੀ। ਇਹ ਗਿਆਰਾਂ ਹਜ਼ਾਰ ਰੁਪਏ ਦਾ।
ਗਿਆਰਾਂ ਹਜ਼ਾਰ ਦਾ। ਜਿੰਨੀ ਲੱਕੜ ਲੱਗਦੀ ਸਾਰੀ ਡੇਕ ਲੱਗਦੀ ਹੈ, ਠੀਕ ਹੈ ਜੀ। ਤੇ ਆਹ ਦੇਖੋ ਮੇਨ ਗੱਲ ਫੋਮ, ਆਪਾਂ ਬੱਤੀ ਡੈਕਸੀ ਫੋਮ ਤੁਹਾਨੂੰ ਕਿਹਾ ਸੀ, ਬੱਤੀ ਡੈਕਸੀ ਫੋਮ ਤੁਹਾਨੂੰ ਮਿਲੂਗੀ। ਆਹ ਦੇਖੋ ਬੱਤੀ ਸੁਪਰ ਦਾ ਮਾਲ ਹੋਊਗਾ, ਦੋ ਸਾਲ ਦੀ ਗਾਰੰਟੀ ਹੈ ਜੀ।
ਜੀ। ਠੀਕ ਹੈ ਜੀ।
ਹੈਵੀ ਹੋਊਗੀ, ਜਿੱਦਾਂ ਮਰਜ਼ੀ ਦੱਬ ਸਕਦੇ ਹੋ।
ਜੀ।
ਜਿੰਨਾ ਮਾਲ ਆਪਾਂ ਲਾਉਂਦੇ ਹਾਂ ਸਾਰਾ ਸੁਪਰ ਦਾ ਹੀ ਲਾਉਂਦੇ ਹਾਂ, ਸੁਪਰ ਦਾ ਬੱਤੀ ਡੈਕਸੀ ਦਾ ਮਾਲ। ਫੈਬਰਿਕ ਆਪਣੇ ਕੋਲ ਆ ਗਿਆ ਜੀ, ਕੋਈ ਵੀ ਲਵਾ ਸਕਦੇ ਹੋ, ਜੇ ਸਟਾਕ 'ਚ ਹੈਗਾ, ਨਹੀਂ ਆਰਡਰ ਤੇ ਆਪਾਂ ਫੈਬਰਿਕ ਮੰਗਾ ਦਿੰਦੇ ਹਾਂ ਸਾਰਾ।
ਹਾਂਜੀ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ, ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਕਰਿਓ ਜਿੱਥੇ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ। ਉਮੀਦ ਹੀ ਕਰਦੇ ਹਾਂ ਵੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਬਾਕੀ ਆਪਾਂ ਮਿਲਾਂਗੇ ਅਗਲੀ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਬਾਈ।
ਜਿੰਨਾ ਆਪਾਂ ਉਹਨੂੰ ਲੈਦਰ ਬੈੱਡ ਦੱਸਿਆ, ਉਹ ਕੰਬਲ ਵਾਲਾ ਹੁੰਦਾ ਜੀ। ਜਿਵੇਂ ਆਹ ਕੰਬਲ ਵਾਲਾ ਆ ਗਿਆ, ਇਹਨੂੰ ਬੈਕ ਸਾਈਡ ਕੰਬਲ ਲੱਗਿਆ ਹੁੰਦਾ, ਹਲਕੀ ਲੈਦਰ ਨਹੀਂ ਲੱਗਦੇ, ਜਿਹੜੀ ਸਿੰਗਲ ਹੁੰਦੀ ਆ ਕਰੈਕ ਹੋ ਜਾਂਦੀ ਆ, ਆਹ ਕਰੈਕ ਨਹੀਂ ਹੋਊਗੀ, ਕੰਬਲ ਵਾਲੀ ਆ।
ਅੱਛਾ ਜੀ।
ਜ਼ਿਆਦਾ ਆਪਣੇ ਇਹੀ ਲੱਗਦੀ ਆ, ਡਾਈਨਿੰਗ ਟੇਬਲ ਨੂੰ, ਚੇਅਰਾਂ ਨੂੰ ਹੋ ਗਈ, ਸੋਫਿਆਂ ਨੂੰ ਹੋ ਗਈ।
ਠੀਕ ਹੈ ਜੀ।
ਕਲਰ ਇਹ 'ਚ ਸਾਰੇ ਤੁਹਾਨੂੰ ਮਿਲ ਜਾਣਗੇ ਸਟਾਕ ਜੋ ਚੱਲਦੇ ਆ।
ਜੀ।